ਮੰਮੀ ਦੀ ਗੱਲ ਸਹੀ ਸੀ, ਮਾਵਾਂ ਨਾਲ ਹੀ ਪੇਕੇ ਹੁੰਦੇ ਆ। ਇੱਥੇ ਮਾਮੀ ਵਰਗੀ ਕਿਹੜੇ ਸਿਆਣ ਦੀ।
ਤੂੰ ਆਖੇ ਮੇਰੀ ਭੈਣ ਨਰਮ ਆ, ਮੇਰੀ ਭੈਣ ਢਿੱਲੀ ਆ। ਇਹ ਕਾਹਦੀ ਢਿੱਲੀ ਆ? ਇਹ ਤਾਂ ਖੇਖਣ ਕਰਦੀ ਹੈਗੀ। ਉੱਥੋਂ ਆ ਗਈ ਕੰਮ ਤੋਂ ਟਲ ਕੇ, ਇੱਥੇ ਆ ਕੇ ਸਾਡਾ ਕੰਮ ਖਰਾਬ ਕਰੀ ਜਾਂਦੀ ਹੈ ਬਸ।
ਜੇ ਮੈਂ ਰੋਈ ਤਾਂ ਵੀਰਾ ਮੇਰਾ ਗੁੱਸੇ ਹੋਊਗਾ, ਆਖੂਗਾ ਵੀ ਮੈਂ ਵੀ ਦਿਨ ਕੱਟੀਆਂ ਕਰਦਾ ਹੀ ਆ ਭੈਣੇ, ਵੀ ਤੂੰ ਤਾਂ ਮਾਂ ਨੂੰ ਭਾਲੀ ਜਾਂਦੀ ਐ। ਮੈਂ ਮਾਂ ਨੂੰ ਦੱਸ ਕਿੱਥੇ ਭਾਲਾਂ।
ਬੰਟੂ ਨਾਲ ਗੱਲ ਕਰਾਂ ਕਹਿੰਦੇ ਨਾਸੀ ਧੂਆਂ ਲਿਆਵਾਂ।
ਓਹੋ,
ਹਾਂ ਬਾਈ, ਕੀ ਹਾਲ ਨੇ?
ਕੀ ਹਾਲ ਹੈ ਜੱਗੇ?
ਠੀਕ ਹੈ, ਹੈਪੀ ਹੈ, ਠੀਕ ਹੈ।
ਹਾਂ, ਠੀਕ ਠਾਕ, ਤੂੰ ਦੱਸ।
ਬਾਹਰ ਜਾ ਬੜੀ ਬੈਠਾ ਬਾਈ, ਕੀ ਗੱਲ ਆ?
ਊਂ ਹੀ ਬਹਿ ਗਿਆ ਸੀ ਯਾਰ ਮੈਂ ਤਾਂ ਅੰਦਰ ਜੇ ਵੜ ਕੇ ਥੱਕ ਗਿਆ ਕੰਮ ਕਰਦਾ ਕਰਦਾ।
ਅੱਛਾ, ਹਾਂ
ਠੀਕ ਹੈ, ਉਹ ਤੈਨੂੰ ਪਤਾ ਹੁਣ ਤੇਰੀ ਭਰਜਾਈ ਨਾ ਬਿਮਾਰ ਹੋ ਗਈ, 2 ਕੁ ਦਿਨ ਹੋ ਗਏ।
ਬਾਈ, ਮੈਂ ਤੈਨੂੰ ਸਹੀ ਗੱਲ ਦੱਸਦਾ ਹੁਣ।
ਹਾਂ।
ਮੈਂ ਇੱਥੋਂ ਜਦੋਂ ਘਰੇ ਸੀ ਨਾ ਹੁਣ, ਤੇ ਮੈਂ ਆਈ ਸੀ, ਬਸ ਮੈਨੂੰ ਅੱਧਾ ਘੰਟਾ ਹੋ ਗਿਆ ਸੀ।
ਅੱਛਾ। ਅੱਛਾ।
ਕਹਿੰਦੇ ਕਿ ਤੇਰੀ ਭਾਬੀ ਬਿਮਾਰ ਆ ਗਈ, ਤੇ ਬਾਈ ਯਾਰ ਨਾ ਤੂੰ ਆਇਆ ਤੇ ਨਾ ਕੋਈ ਦੱਸਿਆ।
ਹਾਂ,
ਤੂੰ ਮੈਨੂੰ ਦੱਸ ਦਿੰਦਾ, ਆਪਾਂ ਦਵਾਈ ਦਵਾ ਲੈਂਦੇ, ਐਡੀ ਗੱਲ ਸੀ।
ਉਹ ਜੱਗਾ ਮੈਨੂੰ ਐਸੇ ਤੂੰ ਗੱਡੀ ਲੈ ਕੇ ਗਿਆ ਹੋਏਗਾ ਤੇ ਮੰਨ ਕੇ ਚੱਲ ਵੀ ਮੈਂ ਕਿਹਾ ਚੱਲ ਉਹਨੂੰ ਕਾਹਨੂੰ ਔਖਾ ਕਰਨਾ, ਦਵਾਈ ਤਾਂ ਮੈਂ ਇਹਨੂੰ ਦਵਾ ਲਿਆ, ਗੱਲ ਕਰ ਇਹਨੂੰ ਰੈਸਟ ਦੱਸਿਆ, ਠੀਕ ਹੈ।
ਹਾਂ। ਹੂੰ। ਅੱਛਾ।
ਇਹਦੇ ਸੈੱਲ ਜੇ ਘਟ ਗਏ ਤੇ ਉਹ ਕਹਿੰਦੇ ਵੀ ਰੈਸਟ, ਜਿੰਨੀ ਰੈਸਟ ਕਰੂਗੀ ਉਨੀ ਫਾਇਦਾ ਹੈ।
ਹੂੰ।
ਹੁਣ ਮੈਂ ਲੱਗਦਾ ਕਹਿੰਦਾ ਸੀ ਵੀ ਮੈਂ ਕੋਈ ਬੁੜੀ ਲੱਭ ਲਾਂ ਕੰਮ ਵਾਲੀ। ਕੰਮ ਵਾਲੀ ਬੁੜੀ ਨੂੰ ਮੈਂ ਤਿੰਨ ਚਾਰ ਬੁੜੀਆਂ ਨੂੰ ਪੁੱਛਿਆ, ਕੋਈ ਕਰਕੇ ਨਹੀਂ ਰਾਜੀ ਕੰਮ ਯਾਰ, ਕਰਾਂਗੇ ਕੀ?
ਹੂੰ। ਨਹੀਂ, ਕੰਮ ਤਾਂ ਬਾਈ ਆਏ ਆ ਗੱਲ, ਦੇਖ ਝੋਨੇ ਦਾ ਸੀਜ਼ਨ ਚੱਲ ਪਿਆ ਹੁਣ, ਸਾਰੀ ਲੇਬਰ ਝੋਨਾ ਲਾਉਣ ਜਾਂਦੀ ਹੈ, ਯਾਨੀ ਕਿ ਇਕੱਠੇ ਗਰੁੱਪ ਬਣਾ ਕੇ ਜਾਂਦੇ ਨੇ, ਕਿਉਂਕਿ ਪੰਜ ਚਾਰ ਬੰਦਿਆਂ ਦਾ ਤਾਂ ਕੰਮ ਹੈ ਨਹੀਂਗਾ।
ਹੂੰ,
ਤੇ ਇੱਕ ਨਾ ਬਾਈ, ਮੈਨੂੰ ਜਦੋਂ ਹੁਣ ਮੈਂ ਤੁਹਾਨੂੰ ਦੱਸਦਾ ਵੀ ਘਰੇ ਗੱਲ ਚੱਲੀ, ਮੈਂ ਕਿਹਾ ਚੱਲ ਮਾੜੀ ਮੋਟੀ ਬਿਮਾਰ ਹੋਊਗੀ।
ਸਹੀ ਗੱਲ ਹੈ।
ਅੱਛਾ, ਵੱਧ ਬਿਮਾਰ ਹੈ ਬਾਈ?
ਵੱਧ ਸੈੱਲ ਡਾਊਨ ਹੋ ਗਏ ਬਾਬਾ, ਰੈਸਟ ਦੱਸਿਆ ਹੁਣ।
ਅੱਛਾ।
ਤੇ ਮੇਰੀ ਐ ਸਲਾਹ ਸੀ ਨੇ ਕਿ ਪਸ਼ੂਆਂ ਆਪਣੇ ਤਾਂ ਚਲੋ ਸਿਰਾ ਗਿੱਸਾ ਕਰੀ ਜਾਂਦਾ, ਤੇ ਤੈਨੂੰ ਪਤਾ ਬੁੜੀਆਂ ਦੇ ਕੰਮ ਆ ਜਿਹੜੇ ਉਹ ਵੀ ਵਾਲੇ ਵੱਡੇ ਆ ਨਾ, ਪੋਚੇ ਰੋਟੀ ਟੁੱਕ ਦਾ।
ਹਾਂ,
ਹੁਣ ਆਪ 2 ਦਿਨ ਤਾਂ ਹੋ ਗਏ ਆਪ ਮੱਥਾ ਮਾਰੀ ਜਾਂਦਾ ਤੇ ਆਪ ਥੱਕੇ ਨਾ, ਆਪ ਤੋਂ ਕਾਹਨੂੰ ਹੁੰਦੇ ਉਹ।
ਬਹੁਤ ਔਖਾ ਹੋ ਜਾਂਦਾ ਬਾਈ, ਸਹੀ ਗੱਲ ਆ ਗਈ।
ਹੂੰ।
ਤੂੰ ਹੋਰੋਂ ਕਰ ਫਿਰ, ਮੇਰੀ ਗੱਲ ਸੁਣ, ਤੂੰ ਕੋਈ ਨਹੀਂ ਟੈਨਸ਼ਨ ਨਾ ਲੈ, ਆਪਾਂ ਕੋਈ ਕਰਾਂਗੇ ਮਸਲਾ ਹੱਲ ਹੋਰ। ਤੂੰ ਕਿਹੜਾ ਭਾਬੀ ਨੂੰ 4 ਦਿਨ ਪਿੰਡ ਭੇਜ।
ਪਿੰਡ?
ਹੂੰ।
ਉਹ ਪਿੰਡ ਵੀ ਤੈਨੂੰ ਤਾਂ ਪਤੀ ਹੈ ਜੱਗੇ, ਜਿੱਦਾਂ ਹੁਣ ਇਹਦੀ ਹੁੰਦੀ ਮਾਂ ਫਿਰ ਤਾਂ ਗੱਲ ਹੋਰ ਸੀ, ਠੀਕ ਹੈ।
ਹੂੰ।
ਹੁਣ ਮੈਂ ਇਹਨੂੰ ਭੇਜਦਾ, ਮਾਂ ਅਗਲੇ ਨੂੰ ਕਾਹਨੂੰ ਤੰਗ ਕਰਨਾ ਯਾਰ ਬਗੈਰ ਮਤਲਬ ਤੋਂ। ਜੇ ਮਾਂ ਹੁੰਦੇ ਫਿਰ ਤਾਂ ਭੱਜਿਆ ਜਾਂਦਾ ਬੰਦਾ, ਮਾਂ ਨੂੰ ਵੱਧ ਟੈਨਸ਼ਨ ਹੁੰਦੀ, ਦੂਜਾ ਬੰਦਾ ਕਾਹਨੂੰ ਟੈਨਸ਼ਨ ਲੈਂਦਾ ਹੁੰਦਾ।
ਇਹ ਤਾਂ ਸਹੀ ਹੈ ਗੱਲ ਬਈ ਤੇਰੀ, ਮਾਵਾਂ ਨਾਲ ਹੀ ਹੁੰਦੇ ਹੈਗੇ।
ਹੈਂ? ਹੂੰ, ਮਾਵਾਂ ਨਾਲ ਸਹੀ ਗੱਲ ਹੈ।
ਮਾਂ ਪਿਓ ਨਾਲ ਹੀ ਪੇਕੇ ਹੁੰਦੇ ਨੇ, ਨਾਨਾ ਨਾਨੀ ਨਾਲ ਨਾਨਕੇ ਹੁੰਦੇ ਨੇ।
ਠੀਕ ਹੈ,
ਸਿਆਣਿਆਂ ਦੀ ਕਹਾਵਤ ਸਹੀ ਹੈ ਬਈ ਇਹ।
ਸਹੀ ਗੱਲ ਹੈ। ਤਾਂ ਹੀ ਮੈਂ ਉਹਨੂੰ ਕਹਿੰਦਾ ਸੀ, ਮੈਨੂੰ ਤਾਂ ਜੀ ਨਹੀਂ ਕਰਦਾ ਸੀ।
ਹਾਂ।
ਚਲ ਹੁਣ ਕੋਈ ਚਿੱਤ ਵੀ ਨਹੀਂ, ਫਿਰ ਉਹਨੂੰ ਭੇਜ ਦਾਂਗੇ 4 ਦਿਨ, ਫਿਰ ਇੱਥੇ ਇਹ ਹਟਦੀ ਨਹੀਂ ਕੰਮ ਕਰਨ ਨੂੰ, ਤੈਨੂੰ ਪਤਾ ਫਿਰ ਇਹ ਵੱਧ ਬਿਮਾਰ ਹੋ ਜੂਗੀ, ਹਟਦੀ ਹੈ ਨਹੀਂ ਇਹ, ਤੈਨੂੰ ਪਤਾ ਉਹਦੀ ਜਦੋਂ ਮਾੜੀ ਜਿਹੀ ਲੋਟ ਹੋ ਜਾਂਦੀ ਆ ਉੱਠ ਕੇ ਉਹਦੀ ਲੱਗ ਜਾਂਦੀ ਹੈ।
ਹੂੰ। ਤੂੰ ਤੂੰ ਮੇਰੀ ਗੱਲ ਸੁਣ ਬਾਈ, ਜਿਹੜੀ ਬੁੜੀ ਹੁੰਦੀ ਹੈ ਨਾ, ਉਹਨੂੰ ਘਰ ਦਾ ਹੁੰਦਾ ਫਿਕਰ, ਉਹਨੂੰ ਜਵਾਕਾਂ ਜੱਲਾਂ ਦਾ ਫਿਕਰ ਹੁੰਦਾਗਾ।
ਹੂੰ। ਹੂੰ। ਹੂੰ।
ਤੂੰ ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾਗਾ, ਇਹ ਤਾਂ ਕਹੀ ਕਹਾੜਾ ਸਾਰੀ ਉਮਰ ਹੀ ਚੱਲੀ ਜਾਊਗਾ।
ਸਹੀ ਗੱਲ ਹੈ।
ਨਾ ਤਾਂ ਛੁੱਟੀਆਂ ਨੇ, ਜਵਾਕ ਜਾਏ ਆਉਣਗੇ 4 ਦਿਨ, ਤੇ ਨਾਲੇ ਆਏ ਆ ਬਾਈ ਪਾਸਾ ਥੱਲੇ ਜਾਂਦਾਗਾ ਬੰਦਾ ਨਾ ਆਪਦੇ ਮਾਂ ਪਿਓ ਕੋਲੇ ਜਾ ਕੇ।
ਹੂੰ।
ਚਲੋ ਮਾਂ ਹੈ ਨੀ ਗੀ, ਆਪਦਾ ਪਾਪਾ ਹੈਗਾਗਾ, ਹੋਰ ਕੋਈ ਭੈਣ ਭਰਜਾਈਆਂ ਨੇ ਗੀਆਂ, 2 ਦਿਨ ਬੰਦੇ ਦਾ ਚਿੱਤ ਠੀਕ ਹੋ ਜਾਂਦਾਗਾ। ਅੱਧਾ ਬੰਦਾ ਤਾਂ ਨਾ ਗੱਲਾਂ ਬਾਤਾਂ ਨਾਲ ਠੀਕ ਹੋ ਜਾਂਦਾਗਾ।
ਤੂੰ ਮੇਰੇ ਆਖੇ ਲੱਗ ਕੇ 4 ਦਿਨ ਭੇਜ ਦੇ, ਕੁਛ ਨਹੀਂ ਹੁੰਦਾ ਤੇ ਠੀਕ ਹੋ ਜਾਊਗੀ। ਕਿਉਂ ਆਏ ਆ ਗੱਲ ਬਈ, ਇੱਥੇ ਵੀਕਨੈਸ ਵਾਲੀ ਹੋ ਜਾਊਗੀ ਜਦੋਂ ਸੈੱਲ ਘਟ ਗਏ, ਰੱਬ ਨਾ ਕਰੇ ਕੱਲ ਨੂੰ ਫਿਰ ਦਾਖਲ ਕਰਾਉਣਾ ਪੈ ਗਿਆ, ਫਿਰ ਨਾ ਤਾਂ ਘਰੇ ਨਾ ਹਸਪਤਾਲ, ਕਿੱਥੇ ਰਹੇਗਾ ਦੱਸ?
ਸਹੀ ਗੱਲ ਆ।
ਹੈਂ?
ਤੂੰ ਗੱਡੀ ਲੈ ਕੇ ਤਾਂ ਨਹੀਂ ਆਉਂਦਾ ਕੁੱਤੇ ਵੱਲ?
ਮੈਂ ਯਾਰ ਤੂੰ ਉਹ ਛੱਡ ਯਾਰ, ਆਪਾਂ ਚੱਲਦੇ ਆਂਗੇ, ਆਪਾਂ ਸਪੈਸ਼ਲ ਚੱਲਦੇ ਆਂਗੇ ਜਦੋਂ ਬਿਮਾਰ ਹੈ ਭਾਬੀ।
ਨਾ ਮਾਂ ਚੱਲ ਜੇ ਤਾਂ ਗੱਡੀ ਚੱਲ ਕੋਈ ਨਾ, ਹੁਣ ਤਾਂ ਲੋਟ ਵੀ ਬਸ ਹੁਣ ਤਾਂ ਠੀਕ ਹੈ। ਤੇ ਤੂੰ ਕਿਰਾਂ ਫਿਰ ਮੈਂ ਅੱਜ ਕਈ ਵਾਰ ਤੇਰਾ ਉਧਰ ਗੇੜਾ ਆਉਂਦਾ ਫਿਰ ਤੂੰ ਜਾਂਦਾ ਲਾਜ ਹੀ ਛੱਡ ਕੇ।
ਨਾ ਨਾ, ਕੁਛ ਨਹੀਂ ਹੁੰਦਾ, ਮਸਾਂ ਮਸਾਂ ਤਾਂ ਆਪਣੇ ਭਾਬੀ ਆ ਯਾਰ ਇੱਕ। ਤੇ ਬਈ ਮੈਨੂੰ ਤੂੰ ਦੱਸ ਇਹੋ ਜੀ ਕੀ ਗੱਲ ਆ ਯਾਰ ਬਈ।
ਫਿਰ ਤੂੰ ਛੱਡਿਆ ਹੀ ਫਿਰ ਐਵੇਂ ਘਰੇ ਵੀ ਬੰਦਾ ਘਰੇ ਵੀ ਨੀ ਲੋਟ ਆਉਣਾ ਫਿਰ ਸਾਰੇ ਨੇ ਤੈਨੂੰ ਜਾਏ ਜਾਣਾ।
ਆ ਚੱਲ ਮੈਂ ਬੱਚਿਆਂ ਨੂੰ ਨਾਲ ਲੈ ਜਾਊਂਗਾ ਫਿਰ, ਨਾਲ ਬੱਚੇ ਵਗ ਜਾਣਗੇ।
ਹਾਂ, ਤੂੰ ਛੱਡਿਆ ਈ।
ਠੀਕ ਹੈ, ਐਂ ਤਾਂ ਕੋਈ ਨਹੀਂ, ਤੇਰੀ ਭਾਬੀ ਨੂੰ ਲੈ ਜੂ ਮੈਂ ਨਾਲ, ਨਾਲ ਉਹ ਵਗ ਜੂਗੀ।
ਹਾਂ, ਤੂੰ ਛੱਡਿਆ ਹੀ ਫਿਰ ਗੱਡੀ ਤੇ। ਬਸ ਉਹਨੂੰ ਲੈ ਜੀ ਨਾਲ। ਹਾਂ, ਜਾਇਓ ਤੇ ਕੱਲ ਨੂੰ ਛੱਡਿਆ ਫਿਰ ਤੂੰ ਉਹਨਾਂ ਨੂੰ।
ਹਾਂ, ਕੱਲ ਨੂੰ ਤੂੰ ਮੈਨੂੰ ਟਾਈਮ ਦੱਸ ਦੀ ਫਿਰ ਕਿੰਨੇ ਵਜੇ ਜਾਣਾ, ਮੈਂ ਛੱਡ ਆਊਂਗਾ।
ਹਾਂ, ਮੈਂ ਤੈਨੂੰ ਫੋਨ ਕਰ ਦੂੰ, ਕੋਈ ਗੱਲ ਨਹੀਂ, ਅੱਗੇ ਨੂੰ ਪੁੱਛ ਕੇ।
ਹਾਂ ਠੀਕ ਹੈ, ਚੰਗਾ ਫਿਰ ਠੀਕ ਹੈ।
ਚੰਗਾ, ਚਾਹ ਪਾਣੀ ਤਾਂ ਬਣਾ ਲੈਂਦਾ ਮੈਂ।
ਐਵੇਂ ਨਾ ਬਸ ਮੇਰੀ ਗੱਲ ਸੁਣ, ਐਵੇਂ ਟੈਨਸ਼ਨ ਨਾ ਲਈ, ਆ ਮਾੜਾ ਮੋਟਾ ਢਿੱਲ ਮਿੱਸ ਚੱਲਦੀ ਰਹਿੰਦੀ ਹੈ, ਕਿਤੇ ਐਵੇਂ ਟੈਨਸ਼ਨ ਲੈ ਲਈ।
ਨਹੀਂ ਨਹੀਂ ਨਹੀਂ, ਨਾ ਨਾ, ਕੋਈ ਗੱਲ ਨੀ।
ਠੀਕ ਆ ਕਿ ਨਹੀਂ?
ਨਾ ਨਾ, ਠੀਕ ਹੈ।
ਹਾਂ ਬਸ ਹੈਗੇ ਆ, ਬੈਠੇ ਆ ਬਾਈ ਯਾਰ, ਤੇਰੇ ਭਾਈ ਆਗੇ।
ਨਾ ਨਾ, ਕੋਈ ਨਾ, ਕੋਈ ਨਾ ਨਾ, ਇਹ ਤਾਂ ਜੱਗੇ ਤੇ ਹੈਗਾ ਕੋਈ।
ਹਾਂ ਹਾਂ ਠੀਕ ਹੈ, ਠੀਕ ਹੈ ਬਾਈ।
ਚੱਲ ਇਹ ਵੀ ਵਧੀਆ ਕਰਿਆ। ਚੱਲ ਇਹ ਚਲੇ ਗਿਆ ਤੇ ਇਹਨਾਂ ਤੋਂ ਫੜ ਲਿਆ ਕਰੂੰ ਦੋ ਚਾਰ ਰੋਟੀਆਂ, ਇਕੱਲਾ ਹੀ ਜਾਣਾ, ਇਹ ਦੋਨੇ ਜਾਣੇ ਉੱਥੇ ਬਹਿ ਜਾਣਗੇ। ਇੰਨੇ ਜੇ ਲੋਟ ਆ ਗਈ ਤੇ ਆ ਜੂਗੀ। 5-7 ਦਿਨ ਇਹਨੂੰ ਕਹਿ ਦੂੰਗਾ ਰੋਟੀ ਟੋਕ ਇਹਨਾਂ ਦੇ ਘਰੋਂ ਲੈ ਆਇਆ ਕਰੋ। ਚੱਲ।
ਕਿਵੇਂ ਸੈੱਟ ਆ ਮੰਮੀ?
ਠੀਕ ਹੈ ਪੁੱਤ।
ਮੰਮੀ, ਆਪਾਂ ਨਾਨਕੀ ਕਦੋਂ ਜਾਵਾਂਗੇ?
ਪੁੱਤ ਮੈਂ ਤਾਂ ਬਿਮਾਰ ਹੋਈ ਪਈ ਹਾਂ। ਕਿਉਂ?
ਯਾਰ ਮੇਰੇ ਸਾਰੇ ਯਾਰ ਦੋਸਤ ਤੇ ਆੜੇ, ਆਪਾਂ ਹੀ ਇੱਥੇ ਫਿਰਦੇ ਆ, ਇੱਥੇ ਮੈਂ ਧੱਕੇ ਖਾਈ ਜਾਂਦਾ ਪਸ਼ੂਆਂ 'ਚ।
ਫਿਰ ਪੁੱਤ ਘਰ ਦਾ ਕੰਮ ਹੈ, ਘਰ ਦਾ ਕੰਮ ਕਰਨਾ ਹੀ ਹੈ।
ਜੀ ਨਹੀਂ ਲੱਗਦਾ ਘਰ ਦਾ ਕੰਮ।
ਫਿਰ ਪੁੱਤ ਮੇਰੀ ਗੱਲ ਸੁਣ, ਨਾਨਕੀ ਜਾ ਕੇ ਵੀ ਕਿਹੜਾ ਤੇਰਾ ਜੀ ਲੱਗੂਗਾ?
ਕਿਉਂ ਲੱਗਦਾ ਕਿਉਂ ਨਹੀਂ?
ਅਹੇ
ਕਹਿਣ ਜੋਗਾ ਤਾਂ ਹੋ ਜਾਊਗਾ ਵੀ ਨਾਨਕੀ ਗਿਆ।
ਉਹ ਤਾਂ ਤੂੰ ਕਹਿ ਦੇਂਗਾ ਪੁੱਤ, ਮੈਂ ਤੈਨੂੰ ਆਏਂ ਕਹਿੰਦੀ ਸੀ ਵੀ ਨਾਨੇ ਨਾਨੀਆਂ ਨਾਲ ਹੀ ਨਾਨਕੇ ਹੁੰਦੇ ਐ ਤੇ ਮਾਂ ਨਾਲ ਪੇਕੇ ਹੁੰਦੇ ਐ। ਤੂੰ ਨੀ
ਯਾਰ ਤੂੰ ਤਾਂ ਆਹੀ ਡਾਇਲੋਗ ਮਾਰੀ ਜਾਂਦੀ ਰਹਿਣੀ ਆ, ਉੱਤੋਂ ਤੂੰ ਬਿਮਾਰ ਹੋਈ ਪਈ ਆ ਵੀ ਮੈਨੂੰ ਯਾਰ ਮੈਂ ਕੱਲਾ ਜਾ ਵੜਨਾ, ਉਹ ਵੀ ਨਹੀਂ ਜਾਣ ਦਿੰਦੀ ਤੂੰ।
ਕੱਲਾ ਤਾਂ ਤੂੰ ਜਾਵੜੇ ਪੁੱਤ, ਮੇਰੀ ਗੱਲ ਸੁਣ, ਮੈਂ ਜਦੋਂ ਸਬਰ ਕਰੀ ਬੈਠੀ ਐ, ਹੈਂ ਵੇਖ ਮੇਰੇ ਵੀ ਪੇਕੇ ਮੇਰੀ ਮਾਂ ਨਾਲ ਹੀ ਸੀ, ਕੌਣ ਕਿਸੇ ਨੂੰ ਯਾਦ ਕਰਦਾ? ਤੇ ਨਾਲੇ ਪੁੱਤ,
ਚੱਲ ਚੰਗਾ, ਤੂੰ ਹੁਣ ਰੋ ਨਾ, ਤੂੰ ਪਹਿਲਾਂ ਹੀ ਬਿਮਾਰ ਹੋਈ ਪਈ ਐ। ਤੇ ਜੇ ਮੈਨੂੰ ਪਤੀ ਸੀ ਤੇਰਾ ਤਾਂ ਆਹੀ ਜਵਾਬ ਆਉਣਾ, ਨਾ ਤੂੰ ਮੈਨੂੰ ਜਾਣ ਦੇਣਾ, ਨਾ ਆਪ ਜਾਣਾ, ਨਾ ਮੈਨੂੰ ਜਾਣ ਦੇਣਾ।
ਪੁੱਤ ਮੇਰੇ ਨਾ ਪੁੱਤ ਮੈਂ ਤੇਰੀ ਗੱਲ ਮੰਨੀ, ਤੇਰਾ ਆਹ ਟਾਈਮ ਹੈ ਜਾਣ ਦਾ, ਵੀ ਹੁਣ ਤੇਰੇ ਯਾਰ ਦੋਸਤ ਨਾਨਕੀ ਗਏ ਐ। ਤੂੰ ਕਿਉਂ ਨਹੀਂ ਸਮਝਦਾ ਵੀ ਮੇਰੀ ਮਾਂ ਵੀ ਸਬਰ ਕਰੀ ਬੈਠੀ ਐ? ਤੇਰੀ ਮਾਂ ਦੇ ਪੇਕੇ ਸੀ, ਤੇਰੀ ਨਾਨੀ ਨਾਲ ਹੀ ਸੀ।
ਤੇ ਤੇਰੇ ਪੁੱਤ ਨਾਨਕੇ ਵੀ ਤੇਰੀ ਨਾਨੀ ਨਾਲ ਹੀ ਸੀ, ਨਾਨੇ ਨਾਨੀਆਂ ਹੀ ਸਾਰ ਲੈਂਦੇ ਹੁੰਦੇ ਆਪਦੇ।
ਯਾਰ ਮੰਮੀ ਮੈਨੂੰ ਨਹੀਂ ਪਤਾ ਯਾਰ, ਮਾਮਾ ਹੈ ਤਾਂ ਹੈਗਾ।
ਮਾਮਾ ਪੁੱਤ ਹੈਗਾ, ਮੈਂ ਤੈਨੂੰ ਆਏਂ ਨਹੀਂ ਕਹਿੰਦੀ, ਸੁੱਖ ਨਾਲ ਰੰਗੀ ਵਸਦੇ ਆਪਦੇ ਘਰੇ, ਪਰ ਜੇ ਪੁੱਤ ਜਾ ਕੇ ਨਾ ਚਿੱਤ ਖਰਾਬ ਹੋ ਜਾਂਦਾ, ਮੇਰੀ ਤਾਰ ਤਾਂ ਉੱਥੇ ਹੀ ਵੱਜਦੀ ਹੈ। ਮੈਨੂੰ ਜਦੋਂ ਆਪਦੀ ਮਾਂ ਨਹੀਂ ਦਿਸਦੀ ਵਿਹੜੇ 'ਚ, ਮੇਰਾ ਤਾਂ ਨਾ ਜੀ ਨਹੀਂ ਲੱਗਦਾ।
ਹੁਣ ਤੂੰ ਕਿਉਂ ਰੋਈ ਜਾਂਦੀ ਐ? ਮੇਰੀ ਗਲਤੀ ਐ ਯਾਰ, ਤੰਗ ਕਰੀ ਜਾਂਦੀ ਐ। ਮੈਂ ਤਾਂ ਜਾਨਾ ਯਾਰ, ਮਾਰ ਖਾ ਲਈ ਉਹਦੀ ਰੋਈ ਰਹਿ ਜਾਂਦੀ।
ਤੂੰ ਤਾਂ ਨਿਆਣਾ, ਤੂੰ ਤਾਂ ਮੌਜਾਂ ਨਾਲ ਕਹਿ ਤਾ ਵੀ ਢੰਗ ਕਰੀ ਜਾਂਦੀ ਆ। ਮੈਂ ਢੰਗ ਨਹੀਂ ਕਰਦੀ, ਜਦੋਂ ਕੋਈ ਦਿਨ ਤਿਉਹਾਰ ਆ ਜਾਂਦਾ ਮਾਂ ਯਾਦ ਆ ਜਾਂਦੀ ਹੈ।
ਉਹ ਕਿਵੇਂ ਆ ਹੁਣ ਤੂੰ
ਜੀ ਅੱਗੇ ਨਾਲ ਤਾਂ ਫਰਕ ਹੈ ਜੀ।
ਲੋਟਾ?
ਆਏ,
ਆਪ ਹੀ ਲਿਆ ਤੂੰ ਤਾਂ ਦਲੀਆ ਬਣਾ ਕੇ ਖਾ ਲੈਂਦੇ।
ਬਣਾ ਲਿਆ ਸੀ ਜੀ ਦਲਗਾ ਵੀ।
ਮੈਂ ਤੈਨੂੰ ਐਂ ਕਹਿੰਦਾ ਸੀ, ਇੱਥੇ ਤੂੰ ਹਟਦੀ ਨੀ ਜੇ ਬੜੀ ਲੋਟ ਹੋ ਜਾਣੀ ਹੈ।
ਹਾਂਜੀ।
ਜੇ ਤੂੰ ਆਪਦੇ ਪਿੰਡ ਜਾਇਆ ਮੈਂ ਚਾਰ ਦਿਨ, ਇਹਦਾ ਪੱਲਾ ਜਿਹਾ ਹਾਲ ਆਇਆ ਉਤਰਾ।
ਪਾਸਾ ਤਾਂ ਥੱਲੇ ਆ ਜਾਊਗਾ ਜੀ, ਪਰ ਵੀ ਪਿੰਡ ਜਾਣ ਨੂੰ ਨਾ ਜੀ ਨਹੀਂ ਕਰਦਾ।
ਉਹ ਜੀ ਨੂੰ ਕੀ ਆ, ਕੁਛ ਨਹੀਂ ਹੁੰਦਾ, ਉਹ ਤਾਂ ਚਾਰ ਦਿਨ ਦਾ ਜਵਾਕ ਖੇਡਿਆ ਹੋਊਗਾ, ਛੁੱਟੀਆਂ ਹੈਗੀਆਂ।
ਜਵਾਕ ਤਾਂ ਖੇਡਿਆ ਹੋਊਗਾ, ਉਹ ਤਾਂ ਮੈਂ ਤੁਹਾਡੀ ਗੱਲ ਮੰਨੀ, ਪਰ ਉੱਥੇ ਜਾ ਕੇ ਨਾ ਮਾਂ ਮੈਨੂੰ ਵਾਰੀ ਵਾਰੀ ਯਾਦ ਆਈ ਜਾਂਦੀ ਹੈ ਤੇ ਮੇਰਾ ਜਾਣ ਨੂੰ ਜੀ ਨਹੀਂ ਕਰਦਾ।
ਉਹ ਫਿਰ ਉਹੀ ਗੱਲ ਯਾਰ, ਜੇ ਤੂੰ ਦਿਮਾਗ ਤੇ ਲਾਈ ਜਾਏਂ ਗੱਲ ਫਿਰ ਤਾਂ ਵੱਖਰੀ ਗੱਲ ਆ। ਮੈਂ ਤੈਨੂੰ ਐਂ ਕਹਿੰਦਾ ਚੰਗੀ ਗੱਲ ਆ, ਸੌਂ ਜਾਣਾ ਚਾਹੀਦਾ, ਛੁੱਟੀਆਂ ਹੈਗੀਆਂ, ਜਵਾਕਾਂ ਨੂੰ ਨਾਨਕਿਆਂ ਦਾ ਪਤਾ ਲੱਗਦਾ ਰਹਿੰਦਾ ਆਪਦੇ ਨਾਲ।
ਉਹ ਛੁੱਟੀਆਂ ਤਾਂ ਹੈਗੀਆਂ, ਜਦੋਂ ਮੈਂ ਬਿਮਾਰ ਆ ਅਗਲੇ ਤੇ ਜਾ ਕੇ ਬੋਝ ਤਾਂ ਨਹੀਂ ਬਣ।
ਪਰ ਹੁਣ ਤੂੰ, ਮੈਂ ਤਾਂ ਐਂ ਤਾਂ ਨਹੀਂ ਕਹਿੰਦਾ ਵੀ ਤੂੰ ਬੋਝ ਬਣ ਜਾਏਗੀ। ਹੁਣ ਮਾੜਾ ਮੋਟਾ ਤੂੰ ਦਵਾਈ ਆਪਾਂ ਲੈ ਲੈ, ਹੋਰ ਲੈ ਲੈ, ਲੋਟ ਹੋ ਗਏ, ਜਦੋਂ ਲੋਟ ਹੋ ਗਈ ਉਦੋਂ ਜਾਈਂ।
ਚਲੋ ਉਹ ਤਾਂ ਤੁਹਾਡੇ ਕਹਿਣ ਤੇ ਮੈਂ ਜਾ ਵੜੂੰਗੀ ਪਿੰਡ, ਪਰ 2-4 ਦਿਨ ਠਹਿਰ ਜਾਓ। ਪਰ ਮੈਂ ਤੁਹਾਨੂੰ ਐਂ ਕਹਿੰਦੀ ਸੀ, ਕੋਈ ਕੰਮ ਵਾਲੀ ਬੁੜੀ ਮਿਲੀ ਨਹੀਂ?
ਉਹ ਕੋਈ ਨਾ, ਕੰਮ ਵਾਲੀ ਬੁੜੀ ਤਾਂ ਕੋਈ ਨਹੀਂ ਮਿਲੀ, ਉਹ ਤਾਂ ਕਈ ਜਾਣਾ ਤੋਂ ਜਾਇਆ। ਕੋਈ ਗੱਲ ਨਹੀਂ ਯਾਰ, ਹੋ ਹੀ ਜਾਣਗੇ, ਸਾਰੀ ਉਮਰ ਹੀ ਕਰਨੇ ਆ ਕੰਮ, ਕੋਈ ਗੱਲ ਨਹੀਂ, ਤੂੰ ਲੋਟ ਹੋ ਜਾ।
ਚੱਲ ਕੋਈ ਨਾ, ਮੈਂ ਪਿੰਡ ਤਾਂ ਜਾ ਵੜੂੰ ਜੀ।
ਨੂੰ ਆਪੇ ਮੈਂ ਔਖਾ ਸੌਖਾ ਸਾਰ ਲਊ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਹਾਡੀ ਰੋਟੀ ਦਾ ਔਖਾ ਹੋ
ਉਹ ਰੋਟੀ ਮੈਂ ਜੱਗੇ ਜਿਹੇ ਨੂੰ ਕਹਿ ਦੂੰ ਆ, ਇਕੱਲੇ ਜਾਣੇ ਦੀ ਰੋਟੀ, ਚਾਰ ਰੋਟੀਆਂ ਨਹੀਂ ਮੁੱਕਦੀਆਂ ਉਹਨੂੰ। ਸਬਜ਼ੀ ਪਾਣੀ ਮੈਂ ਆਪਾ ਬਣਾ ਹੀ ਲੈਂਦਾ ਮੈਂ ਆਪਦਾ।
ਤੇ ਫਿਰ ਜਾਣਾ ਕਰਨਾ ਮੈਥੋਂ ਵੇਖ ਬੱਸ ਤੇ ਤਾਂ ਚੜਿਆ ਨਹੀਂ ਜਾਣਾ।
ਉਹ ਫਿਰ ਮੈਂ ਤੈਨੂੰ ਤਾਂ ਹੀ ਕਹਿੰਦਾ, ਜੱਗਾ ਜਾਊਗਾ ਸ਼ਾਇਦ ਗੱਡੀ ਲੈ ਕੇ, ਜੱਗੇ ਨੂੰ ਕਹਿ ਦੂੰਗਾ ਕੱਲ ਨੂੰ ਛੱਡ ਜਾਓ ਤੈਨੂੰ ਜਾਂਦਾ, ਠੀਕ ਹੈ?
ਠੀਕ ਹੈ ਜੀ।
ਹਾਂ, ਫਿਰ ਮੈਂ ਜੱਗੇ ਨੂੰ ਫੋਨ ਕਰ ਦੂੰਗਾ, 10 ਕੁ ਵਜੇ ਵਗ ਜਾਓ, ਚੰਗਾ?
ਚੰਗਾ ਜੀ।
ਹਾਂ, ਤੇ ਦਵਾਈ ਹੋਰ ਲੈ ਲਾ, ਹੁਣ ਤਾਂ ਲੋਟ ਆਂ ਦਾ ਬਹੁਤ ਫਰਕ ਆ ਹੁਣ ਤਾਂ।
ਠੀਕ ਹੈ ਜੀ।
ਹਾਂ ਹਾਂ, ਚੰਗਾ, ਮੈਂ ਮਾੜਾ ਉੱਧਰ ਕਰ ਲਾਂ ਕੰਮ, ਉਹਨਾਂ ਆਪਾਂ ਸੋਨ ਪਾਣੀ ਦਾ ਨਹੀਂ ਪਿਆ।
ਚੰਗਾ ਜੀ।
ਓਹੋ, ਲੈ ਇਹਨੇ ਤਾਂ ਕਹਿਤਾ ਵੀ ਪਿੰਡ ਜਾ ਵੜੀ। ਤਾਂ ਹੀ ਤਾਂ ਕਹਿੰਦੇ ਹੁੰਦੇ ਆ ਵੀ ਦੂਰ ਦੇ ਫੁੱਲ ਹੀ ਸੁਹਾਣੇ ਹੁੰਦੇ ਆ। ਵੀ ਹੁਣ ਚੱਲ ਵੀ ਮੇਰੀ ਭਰਜਾਈ ਮੇਰੇ ਨਾਲ ਵਧੀਆ ਰਹਿੰਦੀ ਹੈ, ਉੱਥੇ ਜਾ ਕੇ ਨਾ ਅਗਲੇ ਦਾ ਵੀ ਮਨ ਦੁਖੀ ਕਰਨਾ, ਤਪਿਆ ਤਾਂ ਅਗਲਾ ਆਪਦੇ ਕੰਮਾਂ ਤੋਂ ਪਿਆ ਹੁੰਦਾ ਹੈ। ਫਿਰ ਮੇਰਾ ਜੀਅ ਨਹੀਂ ਕਰਨਾ, ਨਾ ਮੇਰਾ ਮੇਰੀ ਮਾਂ ਬਿਨਾਂ ਘਰੇ ਜੀਅ ਲੱਗਣਾ ਹੈ, ਕਿਉਂਕਿ ਹਰ ਇੱਕ ਥਾਂ ਮੇਰੀ ਮਾਂ ਮੈਨੂੰ ਨਾ ਤੁਰਦੀ ਫਿਰਦੀ ਦਿਸੂਗੀ। ਫਿਰ ਜੇ ਮੈਂ ਰੋਈ ਤਾਂ ਵੀਰਾ ਮੇਰਾ ਗੁੱਸੇ ਹੋਊਗਾ, ਆਖੂਗਾ ਵੀ ਮੈਂ ਵੀ ਦਿਨ ਕੱਟੀਆਂ ਕਰਦਾ ਹੀ ਆ ਭੈਣੇ, ਵੀ ਤੂੰ ਤਾਂ ਮਾਂ ਨੂੰ ਭਾਲੀ ਜਾਂਦੀ ਐ। ਮੈਂ ਮਾਂ ਨੂੰ ਦੱਸ ਕਿੱਥੇ ਭਾਲਾਂ।
ਜਵਾਕ ਜਿਹਨੇ ਨਾ ਤਪਾ ਰੱਖੀ ਸੀਗੀ। ਚੱਲ ਹੁਣ ਸੌਂ ਗਿਆ ਬੰਦਾ, ਘਰੇ ਸ਼ਾਂਤੀ ਹੈ, ਮੈਂ ਵੀ ਦਮ ਲੈ ਲਾਂ। ਸੱਚੀ ਬਲੱਡ ਵਧਾ ਕੇ ਰੱਖ ਦਿੰਦਾ। ਆਹ ਕੌਣ ਗੇਟ ਜਾ ਖੜਕਿਆ ਅੰਦਰ ਵੜਿਆ? ਉਹ ਮੈਂ ਮਰ ਜਾ, ਐਡਾ ਬੈਗ ਉੱਤੋਂ ਮੁੰਡੇ ਨੂੰ ਚੱਕੀ ਆਉਂਦੀ ਹੈ, ਮੈਨੂੰ ਤਾਂ ਐਂ ਲੱਗਦਾ ਰਹਿਣ ਰੂਹਣ ਆਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਹੋਰ ਪਤਾ ਠੀਕ ਆ?
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਕਿਵੇਂ ਠੀਕ ਆ?
ਠੀਕ ਹੈ, ਵਧੀਆ। ਮੀਤ, ਤੂੰ ਦੱਸ ਕੀ ਹਾਲ ਹੈ?
ਹਾਂ, ਹਾਲ ਤਾਂ ਮੇਰੇ ਠੀਕ ਆ। ਤੇ ਤੁਸੀਂ ਕਿਵੇਂ ਅਚਾਨਕ ਜੇ ਹੈ ਆ ਗਏ? ਤੇ ਮੈਂ ਤਾਂ ਨਾ ਉਹ ਦੱਸਾਂ ਤੈਨੂੰ ਦੀਦੀ, ਤੇਰੀ ਗੱਲ ਤਾਂ ਮੂੰਹ ਜਾ ਹਜੇ। ਮੈਂ ਤਾਂ ਪਿੰਡ ਜਾਣ ਦੀ ਤਿਆਰੀ ਕਰੀ ਬੈਠੀ ਸੀ, ਹਾਏ ਹੁਣ ਤੂੰ ਆ ਗਈ, ਮੈਂ ਕਿਵੇਂ ਜਾਊਂਗੀ?
ਚੱਲ ਕੋਈ ਨਾ, ਮੈਂ ਹੈਗੀ ਆ ਘਰੇ, ਤੂੰ ਜਾ ਵੜੀ। ਪਿੰਡ ਤਾਂ ਜਾਣਾ ਹੀ ਆ ਭਾਈ। ਇਹ ਨਾ ਆਗਮਨ ਵਾਲੀ ਹਿੰਡ ਕਰਨ ਲੱਗ ਗਿਆ, ਮੰਮੀ ਮੇਰੇ ਸਾਰੇ ਦੋਸਤ ਨਾਨਕੀ ਗਏ ਐ।
ਨਾ ਹੈ ਵੀ ਤੂੰ ਹੈਂਡ ਕਰਨ ਲੱਗਿਆ, ਹੈਂਡ ਕਰਨ ਤੋਂ ਪਹਿਲਾਂ ਸੋਚ ਤਾਂ ਲੈਂਦਾ। ਤੂੰ ਕੋਈ ਨਿੱਕਾ ਨਿਆਣਾ ਗਾ? ਜੇ ਹੁੰਦਾ ਜਵਾਕ 9-10 ਸਾਲ ਦਾ ਜਾਂ 5-6 ਸਾਲ ਦਾ, ਆਪਾਂ ਕਹਿ ਦਿੰਦੇ ਜਵਾਕ ਨੇ ਹੈਂਡ ਕਰ ਲਈ ਤੇ ਮਾਂ ਨੇ ਹੈਂਡ ਪਗਾਤੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਹੁਣ ਇਹ ਘੱਟੋ ਘੱਟ 13-14 ਸਾਲ ਦਾ, ਹਜੇ ਵੀ ਹਿੰਡਾ ਪਗਾਈ ਜਾਂਦੇ ਹੋ ਤੁਸੀਂ। ਇਹਨੂੰ ਸਮਝਾਇਆ ਕਰੋ, ਇਹ ਸਮਝ ਜੂਗਾ, ਐਡੀ ਕੀ ਗੱਲ ਆ।
ਉਹ ਤਾਂ ਤੇਰੀ ਗੱਲ ਮੈਂ ਮੰਨੀ ਭਾਬੀ, ਵੇਖ ਹੁਣ ਜਵਾਕ ਹੈ, ਜਵਾਕ ਨੂੰ ਹੁਣ ਜੇ ਆਪਾਂ ਜਾਣ ਪਿੱਛੇ ਐ ਰੋਕਾਂਗੇ, ਚੱਲ ਕੋਈ ਨਾ, ਨਾਨਕੀ ਕਹਿੰਦਾ, ਨਾਨਕੀ ਤਾਂ ਜਵਾਕ ਆਉਂਦੇ ਹੀ ਹੁੰਦੇ ਆ।
ਨਹੀਂ ਚੱਲ ਨਾਨਕੇ ਤਾਂ ਆਉਂਦੇ ਹੁੰਦੇ ਆ, ਮੈਂ ਕਦੋਂ ਕਹਿੰਦੀ ਆ ਵੀ ਨਾ ਆਉਣ, ਆਪਦੇ ਨਾਨਕੇ ਘਰ ਆਉਣਾ ਹੀ ਹੁੰਦਾ। ਗੱਲ ਕਰ ਬੰਦਾ ਮਾੜਾ ਮੋਟਾ ਨਾ ਫੋਨ ਫੋਨ ਕਰਕੇ ਪੁੱਛ ਲੈਂਦਾ ਹੁੰਦਾ ਵੀ ਭਾਬੀ ਤੂੰ ਤਾਂ ਨਹੀਂ ਆਦੇ ਪੇਕੇ ਪੂਕੇ ਜਾਣਾ। ਮੇਰਾ ਤਾਂ ਮੁੰਡਾ ਜਮੇ ਨਿੱਕਾ ਜਿਹਾ, ਤੈਨੂੰ ਪਤਾ ਹਜੇ 6 ਸਾਲ ਦਾ ਮੁੰਡਾ ਮੇਰਾ, ਉਹ ਵਿਚਰਿਆ ਪਿਆ, ਉਹ ਕਹਿੰਦਾ ਮੈਂ ਨਾਨਕੇ ਜਾਣਾ, ਤੇ ਮੈਂ ਤਾਂ ਅੱਜ ਉਹਨੂੰ ਲਾਰੇ ਲੱਪੇ ਲਾ ਕੇ ਸਮਾਇਆ, ਮੈਂ ਜੇ ਤੂੰ ਸੌਂ ਕੇ ਉੱਠ ਕੇ ਫਿਰ ਜਾਵਾਂਗੇ। ਉਹ ਮੈਨੂੰ ਤਾਂ ਹੁਣ ਹੀ ਲੱਗੇ ਨਾ, ਹੁਣ ਮੈਨੂੰ ਤਾਂ ਬੰਟੂ ਨੇ ਜਾਣ ਹੀ ਨਹੀਂ ਦੇਣਾ। ਸੱਚੀ ਭੈਣੇ ਤੂੰ ਤਾਂ ਜਮੇ ਹੀ ਉਹੀ ਗੱਲ ਕਰਤੀ, ਫੋਨ ਫਾਨ ਤਾਂ ਮਾੜਾ ਮੋਟਾ ਕਰ ਲੈਂਦੀ।
ਚੱਲ ਕੋਈ ਨਾ, ਵੇਖ ਭਾਬੀ ਤੂੰ ਐਂ ਗੁੱਸੇ ਨਾ ਹੋ ਵੀ ਮੈਂ ਤੇਰੇ ਜਾਣ 'ਚ ਰੁਕਾਵਟ ਪਾਤੀ। ਚੱਲ
ਨਹੀਂ ਦੀਦੀ, ਫਿਰ ਵੀ ਮਾੜਾ ਮੋਟਾ ਪੁੱਛ ਤਾਂ ਲੈਣਾ ਹੀ ਸੀਗਾ।
ਉਹ ਫੋਨ ਨਾ ਅੱਜ ਉੱਥੇ ਰੇਂਜ ਨਹੀਂ ਸੀ, ਬੱਦਲਵਾਈ ਹੋਈ ਪਈ ਸੀ। ਮੈਂ ਆਖਿਆ ਵੀ ਸੀ ਇਹਦੇ ਡੈਡੀ ਨੂੰ, ਮੈਂ ਕਿਹਾ ਫੋਨ ਲਾ ਲਾ, ਉਹ ਕਹਿੰਦਾ ਘਰੇ ਹੀ ਹੋਣਗੇ ਬੰਟੂ ਤੇ ਵੀ ਮੀਤ ਭੈਣ ਕਿੱਥੇ ਜਾਂਦੀ ਆ।
ਹੂੰ। ਬੰਟੂ ਤਾਂ ਘਰੇ ਕਿਉਂ ਆਵਾਂਗਾ, ਬੰਟੂ ਤਾਂ ਹੁਣ ਕੰਮ ਤੇ ਗਿਆ। ਬੰਦੇ ਕਦੋਂ ਘਰਾਂ 'ਚ ਵਿਹਲੇ ਬੈਠੇ ਹੁੰਦੇ, ਤੈਨੂੰ ਪਤਾ ਹੀ ਆ। ਕੰਮ ਕਰੇ ਬਿਨਾਂ ਫਿਰ ਅਸੀਂ ਖਾਵਾਂਗੇ ਕਿੱਥੋਂ ਜੇ ਉਹ ਘਰੇ ਬੈਠਾ ਹੋਊ।
ਹਾਂ, ਇਹ ਵੀ ਗੱਲ ਤੇਰੀ ਠੀਕ ਹੈ ਭਾਈ।
ਮੈਂ ਤਾਂ ਐਂ ਕਹਿੰਦੀ ਸੀ, ਜੇ ਤੂੰ ਗੁੱਸਾ ਨਾ ਕਰੇ ਭੈਣੇ, ਮੇਰਾ ਤਾਂ ਨਾ ਪਹਿਲੀ ਬਲੱਡ ਬਾਹਲਾ ਵਧਿਆ ਪਿਆ।
ਹੂੰ।
ਮੈਂ ਤਾਂ ਕਹਿੰਦੀ ਅੱਜ ਹਜੇ ਕਿਸੇ ਨੂੰ ਨਹੀਂ ਪਤਾ, ਬੰਟੂ ਨੂੰ ਵੀ ਨਹੀਂ ਪਤਾ, ਤੇਰੇ ਮੂਹਰੇ ਨਾ ਹੱਥ ਬੰਨ੍ਹਦੀ ਐ। ਮੈਂ ਤਾਂ ਕਹਿੰਦੀ ਹਾਂ ਤੂੰ ਮੁੜ ਜਾ, ਫੇਰ ਕਦੇ ਆ ਜਾਇਓ। ਆਗਮਨ ਜਾ, ਮੈਨੂੰ ਜਾਇਆ ਹੁੰਦਾ 4 ਦਿਨ, ਫੇਰ ਭਾਵੇਂ ਮਹੀਨਾ ਰਹਿ ਜੀ, ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦੀ ਭੈਣ ਬਣੇ।
ਮੰਮੀ ਤੇਰੀ ਸਹੀ ਗੱਲ ਐ, ਮਾਮਾ ਨਾਲ ਹੀ ਪੇਕੇ ਹੁੰਦੇ ਆ। ਆਇਆ ਚੱਲੀਏ, ਆਇਆ ਚੱਲ।
ਹੋਰ ਵਗ ਜਾ ਜਾ,
ਚੱਲ ਕੋਈ ਨਾ ਭਾਬੀ, ਜਾ ਵੜਦੀ ਆ, ਆ ਜਾ ਪੁੱਤ।
ਹੋਰ ਫੇਰ ਮਹੀਨਾ ਰਹਿ ਜਾਓ। ਮੈਂ ਕਿਹੜਾ ਐਂ ਕਹਿੰਦੀ ਨਾ ਆਈ, ਪੇਕੇ ਆ ਤੇਰਾ, ਪੇਕੇ ਘਰ ਆ ਜੀ, ਕੋਈ ਨਹੀਂ।
ਚੱਲ ਠੀਕ।
ਹਾਂ ਚੱਲ ਵਧੀਆ ਹੋ ਗਿਆ ਗਈ। ਹਾਏ ਵੇ ਮੇਰਾ ਰੱਬਾ, ਉਹ ਮੈਂ ਤੋਰ ਤਾਂ ਦਿੱਤੀ, ਐਂ ਤਾਂ ਮੈਂ ਸੋਚਿਆ ਹੀ ਨਹੀਂ ਹੈਗਾ। ਤੇ ਬੰਟੂ ਨੂੰ ਜਿਹਨੇ ਦੱਸਤਾ ਵੀ ਐਂ ਕਰਕੇ ਵੀਰੇ ਮੈਂ ਤਾਂ ਆਈ ਸੀ ਤੇ ਮੈਨੂੰ ਤਾਂ ਮੀਤ ਨੇ ਮੋੜਤਾ, ਆਹ ਤਾਂ ਮੈਂ ਸੋਚਿਆ ਹੀ ਨਹੀਂ ਹੈਗਾ। ਮੇਰੇ ਮੂਹਰੇ ਤਾਂ ਬੜੀ ਭੋਲੀ ਜੀ ਬਣ ਕੇ ਮੁੜ ਗਈ ਵੀ ਚੱਲ ਮੈਂ ਜਾਨੀ ਹੈਗੀ, ਤੇ ਇਹ ਤਾਂ ਮੇਰਾ ਘਰ ਪੱਟਿਆ ਜਾਊ। ਬੰਟੂ ਤਾਂ ਮੈਨੂੰ ਕੁੱਟੂਗਾ ਬਲਾਈ, ਇਹਨਾਂ ਤਾਂ ਭੈਣ ਭਰਾਵਾਂ ਦਾ ਬੜਾ ਹੀ ਮੋਹ ਪਿਆਰ ਆ। ਹਾਏ ਵੇ ਰੱਬਾ, ਮੈਂ ਤਾਂ ਜਾਵਾਂ ਇਹਨੂੰ ਮੋੜ ਕੇ ਲਿਆਵਾਂ।
ਮੰਮੀ ਦੀ ਗੱਲ ਸਹੀ ਸੀ, ਮਾਮਾ ਨਾਲ ਹੀ ਪੇਕੇ ਹੁੰਦੇ ਆ। ਇੱਥੇ ਮਾਮੀ ਵਰਗੀ ਕਿਹੜੇ ਸਿਆਣ ਦੀ ਹੁੰਦੀ ਆ। ਮੰਮੀ ਆ ਜਾ, ਪਤਾ ਨਹੀਂ ਕੀ ਕਰੀ ਜਾਂਦੀ ਉੱਥੇ।
ਮੈਂ ਪੁੱਤ ਹੁਣ ਮੇਰੀ
ਮੰਮੀ ਸੌਰੀ ਯਾਰ, ਤੈਨੂੰ ਮੈਂ ਦੁਪਹਿਰੇ ਇੰਨਾ ਤਪਾਇਆ ਵੀ ਆ ਜਾ ਚੱਲੀਏ,
ਚੱਲ ਚੱਲ ਕੋਈ ਨਾ ਪੁੱਤ, ਮੇਰੀ ਗੱਲ ਸੁਣ ਪੁੱਤ,
ਆ ਜਾ ਚੱਲੀਏ। ਹੁਣ ਆਪਾਂ ਬੱਸਾਂ ਤੇ ਜਾਵਾਂਗੇ।
ਮੈਂ ਤੈਨੂੰ ਤਾਂਹੀਓ ਕਹਿੰਦੀ ਸੀ, ਹੁਣ ਤਾਂ ਨਾ ਮੈਨੂੰ ਪਲਾਂਘ ਪੱਟਣੀ ਵੀ ਔਖੀ ਹੋਈ ਪਈ ਹੈ। ਹੁਣ ਤੇਰੇ ਡੈਡੀ ਨੂੰ ਜਾ ਕੇ ਘਰੇ ਕੀ ਕਵਾਂਗੀ? ਜੇ ਤੇਰੇ ਮਾਮੇ ਨੂੰ ਪਤਾ ਲੱਗ ਗਿਆ, ਤੇਰਾ ਮਾਮਾ ਗੁੱਸੇ ਹੋਊਗਾ ਵੀ ਇਹ ਭਾਬੀ ਨੇ ਤਾਂ ਤੇਰੀ ਨੇ ਜਿਹੜਾ ਕੁਛ ਬੋਲਣਾ ਸੀ ਬੋਲਤਾ, ਵੀ ਤੂੰ ਸਿਆਣੀ ਰਹਿੰਦੀ ਭੈਣੇ, ਤੂੰ ਘਰੋਂ ਨਾ ਹਿਲਦੀ। ਜੇ ਮੈਂ ਉੱਥੇ ਬੈਠੀ ਰਹਿੰਦੀ ਫਿਰ ਇਹਨਾਂ ਦੇ ਘਰੇ ਕਲੇਸ਼ ਪੈਂਦਾ। ਤੇਰੇ ਨਾਨੀ ਹੁੰਦੀ ਨਾ, ਆਹ ਸਲੂਕ ਨਹੀਂ ਸੀ ਹੁੰਦਾ ਜਿਹੜਾ ਪੁੱਤ ਅੱਜ ਹੋਇਆ ਆਪਣੇ ਨਾਲ।
ਚਲ ਆ ਜਾ।
ਤੇ ਹੁਣ ਆਪਾਂ ਬੱਸ ਤੇ ਕਿਵੇਂ ਜਾਵਾਂਗੇ? ਆਉਣ ਲੱਗੇ ਤਾਂ ਆਪਾਂ ਗੱਡੀ ਤੇ ਆਏ ਆ। ਮੈਂ ਤੈਨੂੰ ਐਂ ਕਹਿੰਦੀ ਸੀ, ਤੇਰੇ ਜੱਗੇ ਚਾਚੇ ਨੂੰ ਫੋਨ ਕਰ ਲਾ, ਆਪਾਂ ਕਿਤੇ ਪੁਲੀ ਪੁਲੀ ਤੇ ਬਹਿ ਜਾਂਦੇ ਆ। ਹੈਂ?
ਚਲ।
ਦੀਦੀ ਹਜੇ ਇੱਥੇ ਹੀ ਖੜੇ ਹੋ? ਹਾਏ ਹਾਏ, ਮੈਂ ਤਾਂ ਆਖਿਆ ਕਿਤੇ ਵਗ ਨਾ ਗਏ ਹੁਣ। ਦੀਦੀ ਮੇਰੀ ਗੱਲ ਸੁਣ, ਆ ਮੈਂ ਕੰਨਾਂ ਲਾ ਲਏ ਹੱਥ, ਸੌਰੀ ਮੈਥੋਂ ਨਾ ਗਲਤੀ ਹੋ ਗਈ। ਤੇ ਬੰਟੂ ਨਾ ਦੱਸੀ ਤੇ ਆਦੇ ਮਾਮੇ ਕੋਲ ਪੁੱਤ ਜਮਾਂ ਹੀ ਨਾ ਗੱਲ ਕਰੀ। ਮੇਰਾ ਤਾਂ ਨਾ ਬਲੱਡ ਬਾਹਲਾ ਹੀ ਜ਼ਿਆਦਾ ਵਧਿਆ ਪਿਆ ਸੀ, ਉਹ ਬਲੱਡ ਵਧੇ ਕਰਕੇ ਨਾ ਮੈਂ ਤੈਨੂੰ ਗੱਲੀ ਬਾਤੀ ਦੱਸਿਆ ਵੀ ਸੀ, ਮੁੰਡੇ ਨੇ ਬਾਹਲਾ ਜ਼ਿਆਦਾ ਬਲੱਡ ਵਧਾਤਾ ਸੀ ਤੇ ਮੇਰਾ ਤਾਂ ਹੁਣ 185 ਤੋਂ ਉੱਤੇ ਜਾਂਦਾ, ਇੰਨਾ ਵੱਧ ਜਾਂਦਾ ਨਾਲ ਹੀ ਫਟਣ ਵਾਲੀ ਹੋ ਜਾਂਦੀ ਹੈ। ਤੇ ਉਦੋਂ ਨਾ ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲੀ ਜਾਂਦੀ ਹਾਂ ਕੀ ਨਾ, ਕਮਲ ਜਿਹਾ ਹੀ ਛੁੱਟ ਜਾਂਦਾ। ਮੈਂ ਤਾਂ ਇਹ ਕਹਿੰਦੀ ਹਾਂ, ਆ ਜਾ ਮੁੜਿਆ, ਲੈ ਫੜਾ ਮੈਨੂੰ ਬੈਗ, ਆ ਜਾ ਅੰਦਰ, ਕਿੱਥੇ ਜਾਂਦੇ ਤੇਰਾ ਆਪਦਾ ਘਰ, ਆ ਜਾ ਆ ਜਾ, ਮੈਥੋਂ ਗਲਤੀ ਹੋ ਗਈ।
ਇਹਦੀ ਨਹੀਂ ਸਮਝ ਆਉਂਦੀ, ਕਿਸੇ ਵੇਲੇ ਤਾਂ ਝਿੜਕ ਦਿੰਦੀ ਹੈ ਤੇ ਕਿਸੇ ਵੇਲੇ ਮੰਨ ਜਾਂਦੀ ਹੈ। ਤਾਂਹੀਓ ਤਾਂ ਮੇਰਾ ਇੱਥੇ ਆਉਣ ਨੂੰ ਜੀਅ ਨਹੀਂ ਕਰਦਾ ਸੀ, ਫਿਰ ਮੇਰੇ ਭਰਾ ਦਾ ਮਨ ਦੁਖੀ ਹੁੰਦਾ ਸੀ। ਚੱਲ।
ਹਾਏ ਹਾਏ, ਅੱਜ ਤਾਂ ਨਾ ਦੁਪਹਿਰ ਦਾ ਰੋਟੀ ਟੁੱਕ ਕੀਤਾ ਭੈਣ ਆਈ ਕਰਕੇ ਗਰਮੀ ਆ ਗਈ।
ਚੱਲ ਕੋਈ ਨਾ, ਰੋਟੀ ਟੁੱਕ ਤਾਂ ਹੁਣ ਆਏ ਗਏ ਵਾਸਤੇ ਕਰਨਾ ਹੀ ਪੈਂਦਾ।
ਨਾ ਨਾ, ਉਹ ਤਾਂ ਨਹੀਂ ਮੈਂ ਕੁਛ ਕਹਿੰਦੀ ਹੈਗੀ, ਉਹ ਤਾਂ ਕਰਨਾ ਹੀ ਸੀ ਹੁਣ। ਚੱਲ ਵਿਚਾਰੀ ਕਦੇ ਕਦਾਈ ਆਈ ਆ, ਨਾਲੇ ਕੁੜੀਆਂ ਨੇ ਤਾਂ ਆਪਦੇ ਘਰੇ ਆਉਣਾ ਹੀ ਹੁੰਦਾ।
ਹਾਂ, ਨਾਲੇ ਵਿਚਾਰੀ ਬਿਮਾਰ ਰਹਿੰਦੀ ਹੈ, ਚੱਲ 4 ਦਿਨ ਇੱਥੇ ਰੈਸਟ ਕਰ ਜੂਗੀ।
ਹਾਂ, ਨਾ ਬਿਮਾਰ ਕਿਵੇਂ ਰਹਿੰਦੀ ਹੈ? ਮੇਰੀ ਗੱਲ ਸੁਣੋ ਜੀ, ਬਿਮਾਰ ਤਾਂ ਚੱਲ ਮੈਨੂੰ ਪਤਾ ਉਹ ਹੋ ਜਾਂਦੀ ਹੈ ਕਈ ਵਾਰ।
ਹੂੰ
ਮੈਂ ਕਹਿੰਦੀ ਸੀਗੀ ਤੁਹਾਨੂੰ, ਤੇ ਮੈਂ ਨਾ ਆਪਦੇ ਪੇਕੇ ਫੋਨ ਕਰਤਾ ਸੀਗਾ ਮੇਰੀ ਭਰਜਾਈ ਨੂੰ।
ਹੂੰ। ਅੱਛਾ।
ਮੈਂ ਕਿਹਾ ਵੀ ਭਾਬੀ, ਵੀਰੇ ਨੇ ਚੱਕਿਆ ਨਹੀਂ, ਭਾਬੀ ਨੇ ਚੱਕ ਲਿਆ ਮੂਹਰੋਂ।
ਹੂੰ।
ਮੈਂ ਕਿਹਾ ਅੱਜ ਨਾ ਮੈਂ ਵੀ ਆ ਰਹੀ ਹਾਂ ਇੱਥੇ ਰਹਿਣ ਵਾਸਤੇ।
ਅੱਛਾ।
ਉਹ ਕਹਿੰਦੀ ਸੀ ਚੱਲ ਕੋਈ ਨਹੀਂ ਆ ਜੀ, ਤੇ ਮੈਨੂੰ ਤਾਂ ਉਡੀਕੀ ਜਾਂਦੇ ਹੋਣੇ। ਤੇ ਮੈਂ ਐਂ ਕਹਿੰਦੀ ਸੀ ਵੀ ਹੁਣ ਭੈਣ ਆ ਗਈ, ਦੇਖੋ ਉਹ ਸਾਂਭ ਲੂਗੀ ਘਰ, ਤੇ ਮੈਂ ਪਿੰਡ ਜਾ ਆਉਂਗੀ 4 ਦਿਨ।
ਹੂੰ। ਉਹ ਮੇਰੀ ਗੱਲ ਸੁਣ, ਤੂੰ ਉਹਨਾਂ ਨੂੰ ਫੋਨ ਕਰ ਦੇ ਵੀ ਐਂ ਕਰਕੇ ਮੇਰੀ ਨਣਦ ਆ ਗਈ ਐ, ਮੈਥੋਂ ਆਇਆ ਨਹੀਂ ਜਾਣਾ ਹੈਗਾ। ਨਾਲੇ ਮੇਰੀ ਗੱਲ ਸੁਣ, ਇਹ ਹੁਣ ਬਿਮਾਰ ਠਮਾਰ ਹੈਗੀ ਐ, ਆਈ ਤਾਂ ਵਿਚਾਰੀ ਇੱਥੇ ਆਰਾਮ ਕਰਨਾ ਤੇ ਇੱਥੇ ਹੁਣ ਕੰਮ ਕਰਾਉਂਦੇ ਸੋਹਣੇ ਲੱਗਦੇ ਆ ਦੱਸ ਉਸ ਤੋਂ।
ਹਾਂਜੀ। ਉਹ ਨਹੀਂ ਹੈਗੀ ਜੀ ਬਿਮਾਰ, ਜੇ ਬਿਮਾਰ ਹੁੰਦੀ ਉਹ ਮੈਨੂੰ ਦੱਸਦੀ। ਚੰਗੀ ਭਲੀ ਆ ਉਹ, ਉਹਨੇ ਮੈਨੂੰ ਕੁਛ ਨਹੀਂ ਦੱਸਿਆ ਇਹ ਜਿਹਾ ਬਿਮਾਰ ਆ ਉਹ ਤਾਂ। ਚੱਲ ਜੇ ਬਿਮਾਰ ਰਹਿੰਦੀ ਆ, ਹੁਣ ਤਾਂ ਨਹੀਂ ਬਿਮਾਰ।
ਉਹ ਦੱਸਣ ਤੋਂ ਬੰਦੇ ਦੇ ਉਹ ਹੁਣ ਤੇਰੇ ਸਾਹਮਣੇ ਤਾਂ ਹੈਗਾ ਮੀਤ, ਬੋਲਿਆ ਉਹ ਤਾਂ ਪੂਰਾ ਸੂਰਾ ਜਾਂਦਾ ਨਹੀਂ ਹੈਗਾ। ਬਾਕੀ ਫੋਨ ਤੇ ਤਾਂ ਮੈਂ ਗੱਲ ਹੋਈ ਸੀ, ਤੈਨੂੰ ਦੱਸੀ ਤਾਂ ਹੈਗੀ ਸੀ ਵੀ ਉਹ ਬਿਮਾਰ ਆ। ਚੱਲ ਕੋਈ ਗੱਲ ਨਹੀਂ, ਤੂੰ 4 ਦਿਨ ਉਹ ਇੱਥੇ ਰਹੂਗੀ, ਆਪਦਾ ਦਵਾਈ ਬੂਟੀ ਲਊਗੀ, ਠੀਕ ਹੋ ਜੂਗੀ, ਵਗ ਜੂਗੀ, ਉਦੋਂ ਤੂੰ ਵਗ ਜੀ। ਅਜੇ ਹੁਣ ਤਾਂ ਛੁੱਟੀਆਂ ਸਟਾਰਟ ਹੋਈਆਂ ਨੇ।
ਉਹ ਤਾਂ ਚਲੋ ਠੀਕ ਹੈ ਜੀ। ਮੈਨੂੰ ਐ ਸੀਗਾ ਗੈਰੀ ਵੀ ਬਾਹਲੀ ਹੈਂਡ ਜੀ ਕਰੀ ਬੈਠਾ ਸੀ, ਤੇ ਉਹਨੂੰ ਵੀ ਜਵਾਕ ਨੂੰ ਮੈਂ ਹੀ ਕਹਿ ਕੇ ਸਮਾਇਆ ਸੀ, ਮੈਂ ਕਿਹਾ ਪੁੱਤ ਆਪਾਂ ਚੱਲਾਂਗੇ, ਤੂੰ ਸੌਂ ਜਾ ਦੁਪਹਿਰਾ ਦੁਪਹਿਰਾ, ਤੇ ਮੈਂ ਕਿਹਾ ਸ਼ਾਮ ਨੂੰ ਪੱਕਾ ਚੱਲਾਂਗੇ। ਹੁਣ ਮੈਂ ਕੀ ਕਰਾਂ ਸੱਚੀ, ਤੁਹਾਨੂੰ ਪਤਾ ਹੀ ਹੈ ਵੀਰਾ ਕਿੰਨਾ ਕਰਦਾ, ਉਹ ਮੈਨੂੰ ਉਡੀਕੀ ਜਾਂਦੇ ਹੋਣਗੇ। ਭੈਣ ਹਾਂ 4 ਦਿਨ ਠਹਿਰ ਕੇ ਆਂਦੀ ਨਾ, ਭੈਣ ਨੇ ਦੱਸਿਆ ਹੀ ਹੈ ਸੱਚੀ।
ਉਹ ਦੇਖ ਮੀਤ, ਜਿਵੇਂ ਹੁਣ ਤੈਨੂੰ ਚਾਅ ਹੈ ਨਾ ਜਾਣ ਦਾ, ਉਵੇਂ ਉਹਨੂੰ ਸੀਗਾ।
ਹੂੰ।
4 ਦਿਨ ਕੋਈ ਗੱਲ ਨਹੀਂ, ਉਹਨੂੰ ਲਾ ਦਿੰਦੇ। ਗੈਰੀ ਨੂੰ ਸਮਝਾ ਦੇ ਵੀ ਤੇਰੀ ਭੂਆ ਆ ਗਈ ਸੀ। ਨਾਲੇ ਬਾਕੀ ਜੇ ਹੁਣ ਆਪਾਂ ਜਵਾਕਾਂ ਦੀ ਹਰੇਕ ਗੱਲ ਮੰਨੀ ਜਾਵਾਂਗੇ, ਉਹ ਤਾਂ ਸਿਰ ਹੀ ਚੜਨਗੇ। ਉਹਨੂੰ ਸਮਝਾ ਦੇ ਕੋਈ ਨਾ ਵੀ ਆਪਾਂ 4 ਦਿਨ ਠਹਿਰ ਕੇ ਚੱਲਾਂਗੇ, ਵੀ ਤੇਰੀ ਭੂਆ ਆਈ ਹੋਈ ਹੈ, ਠੀਕ ਹੈ? ਐਡੀ ਕੋਈ ਉਹ ਗੱਲ ਨਹੀਂ ਹੈਗੀ। ਲੈ ਉਹਨਾਂ ਨੂੰ ਮੈਂ ਫੋਨ ਲਾ ਲੈਣਾ ਤੇਰੇ ਪੇਕੇ, ਮੈਂ ਕਹਿ ਦਿੰਦਾ ਬਾਈ ਵਰਗਿਆਂ ਨੂੰ ਵੀ ਉਹ ਜੇ ਆਉਂਦੀ ਨਹੀਂ ਹੈਗੀ, ਐਂ ਕਰਕੇ ਵੀ ਮੇਰੀ ਭੈਣ ਆ ਗਈ ਸੀਗੀ, ਕੁਛ ਉਹ ਢਿੱਲੀ ਮੱਸੀ ਜੀ ਹੁੰਦੀ ਹੈ, ਵੀ ਮੁੜ ਕੇ ਫਿਰ ਅਗਲਾ ਮੁੜ ਕੇ ਪ੍ਰਾਹੁਣਾ ਕਹੂਗਾ, ਗੱਲ ਬਾਹਲੀ ਦੂਰ ਤੱਕ ਜਾਂਦੀ ਹੈ ਵੀ ਮੈਂ ਤਾਂ ਉੱਥੇ ਭੇਜੀ ਵੀ ਚੱਲ 4 ਦਿਨ ਆਰਾਮ ਕਰ ਲੂਗੀ, ਵੀ ਉਹ ਗਾਂਹ ਤੁਰ ਗਈ ਹੈ। ਇਹ ਚੀਜ਼ਾਂ ਨਾ ਸੋਚਣੀਆਂ ਪੈਂਦੀਆਂ ਨੇ।
ਚਲੋ ਠੀਕ ਹੈ ਜੀ, ਪਰ ਕੋਈ ਨਹੀਂ ਤੁਸੀਂ ਕਹਿ ਦਿਓ ਫੋਨ ਕਰਕੇ, ਮੈਂ ਤਾਂ ਉਹਨਾਂ ਨੂੰ ਕੁਛ ਨਹੀਂ ਕਹਿੰਦੀ ਹੈਗੀ।
ਹਾਂ ਹਾਂ, ਕੋਈ ਨਾ, ਮੈਂ ਤੇਰੇ ਬਾਈ ਨੂੰ ਆਪੇ ਫੋਨ ਕਰਕੇ ਕਹਿ ਦੂੰਗਾ, ਤੂੰ ਬੇਫਿਕਰ ਹੋ ਜਾ। 4 ਦਿਨ ਹੈਗੀ ਆ, ਵਗ ਜੂਗੀ ਆਪਦਾ, ਉਸ ਤੋਂ ਬਾਅਦ ਤੂੰ ਜਾਈਂ।
ਚਲੋ
ਇਹ ਚ ਕੀ ਗੱਲ ਆ ਦੱਸੋ? ਇਹ ਤਾਂ ਹੈ ਨਹੀਂ ਵੀ ਛੁੱਟੀਆਂ ਖਤਮ ਹੋਣ ਵਾਲੀਆਂ ਨੇ, ਹਜੇ ਹੁਣ ਤਾਂ ਸਟਾਰਟ ਹੋਈਆਂ, 5-6 ਤਰੀਕ ਹੋਈ ਹੈ ਹਜੇ ਸਾਰੀ।
ਚਲੋ ਠੀਕ ਹੈ ਜੀ, ਫਿਰ ਮੈਨੂੰ ਤਾਂ ਇਹ ਗੱਲ ਦਾ ਪਤਾ ਨਹੀਂ ਸੀ ਨਾ ਵੀ ਭੈਣ ਢਿੱਲੀ ਆ।
ਹਾਂ, ਉਹੀ ਤਾਂ ਗੱਲ ਹੈ, ਮੈਨੂੰ ਪਤਾ ਨਾ, ਮੈਂ ਤੈਨੂੰ ਦੱਸਿਆ ਤੇਰੇ ਦਿਮਾਗ ਚੋਂ ਨਿਕਲ ਜਾਂਦੀ ਹੈ ਗੱਲ, ਮੈਂ ਤੈਨੂੰ ਦੱਸ ਚੁੱਕਿਆ ਸੀਗਾ।
ਉਹ ਬਲੱਡ ਜਿਹਾ ਵਾਧਾ ਕਰਕੇ ਜੀ ਪਤਾ ਨਹੀਂ ਲੱਗਦਾ, ਕਈ ਵਾਰ ਭੁੱਲ ਜਾਂਦੀ ਆ ਗੱਲ।
ਚੱਲ ਕੋਈ ਨਾ, ਰੋਟੀ ਪਾਣੀ ਖਾ ਲਿਆ ਸੀ ਉਹਨਾਂ ਨੇ?
ਹਾਂ ਹਾਂ, ਰੋਟੀ ਪਾਣੀ ਖਵਾ ਕੇ ਤਾਂ ਹੀ ਤਾਂ ਗਰਮੀ ਨਾਲ ਭਿੱਜੀ ਪਈ ਆ, ਮੈਂ ਪਕਾ ਕੇ ਦੇ ਕੇ ਤਾਜ਼ੀਆਂ।
ਅੱਛਾ, ਚਾਹ ਪੁੱਛ ਲੈ ਜੇ ਚਾਹ ਪੀਣੀ ਆ ਤਾਂ।
ਓਹੋ ਜੀ, ਮੇਰੀ ਗੱਲ ਤਾਂ ਸੁਣ ਲਓ।
ਹਾਂ।
ਹੁਣ ਤਾਂ ਉਹਨਾਂ ਨੇ ਰੋਟੀ ਖਾਧੀ ਆ ਹਜੇ, ਰੋਟੀ ਉੱਤੋਂ ਦੀ ਕਿੱਥੇ ਚਾਹ ਹਜੇ ਗਰਮੀ ਚ ਇੰਨੀ ਚ ਪੀਤੀ ਜਾਣੀ ਆ। ਕੋਈ ਨੀ, ਬਿੰਦ ਪੈਣ ਦੇ ਉਹਨਾਂ ਨੂੰ ਤੇ ਚਾਹ ਨਾ ਮੈਂ ਬਣਾ ਦੂੰਗੀ ਠਹਿਰ ਕੇ ਜੀ।
ਚੱਲ ਠੀਕ ਹੈ, ਜਦੋਂ ਉੱਠੀ ਉਦੋਂ ਬਣਾ ਦੀ। ਪੈ ਗਏ ਸੀਗੇ ਉਹ?
ਹਾਂ ਪੈ ਗਏ, ਮੈਂ ਰੈਸਟ ਕਰਨ ਦੇ ਚੱਲ ਫਿਰ ਜੇ ਢਿੱਲੀ ਆ ਤਾਂ ਹੁਣ। ਚੱਲ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ, ਹੁਣ ਤਾਂ ਪਤਾ ਲੱਗ ਗਿਆ।
ਹਮ।
2 ਘੰਟਿਆਂ ਨੂੰ ਚਾਹ ਕਰ ਦੂੰਗੀ, ਹਜੇ ਰੱਜੇ ਵੇ।
ਚੱਲ ਕੋਈ ਨਾ, ਫਿਰ ਜਦੋਂ ਉੱਠ ਪਏ ਉਦੋਂ ਚਾਹ ਬਣਾ ਲਈ, ਨਾਲੇ ਮੈਂ ਵੀ ਉਹਦੀ ਪੀ ਲੂੰਗਾ ਫਿਰ।
ਚਲੋ ਉਹ ਤਾਂ ਠੀਕ ਆ ਜੀ, ਮੈਂ ਕਹਿੰਦੀ ਸੀ ਮੈਂ ਵੀ ਦੂਜੇ ਕਮਰੇ ਜਾ ਕੇ ਨਾ ਪੈ ਕੇ ਰੈਸਟ ਕਰਦੀ ਆ।
ਹੂੰ।
ਸੱਚ ਇੱਕ ਗੱਲ ਕਹਿੰਦੀ ਸੀ ਮੈਂ।
ਹਾਂ ਬੋਲ।
ਨਾ ਜੇ ਭੈਣ ਬਿਮਾਰ ਆ ਫਿਰ ਬਾਈ ਨੇ ਉਹ ਇੱਥੇ ਕਾਹਤੋਂ ਭੇਜਤੀ?
ਹੂੰ।
ਉਹਨੂੰ ਦਵਾਈ ਦਵਾਈ ਦਵਾਉਂਦਾ।
ਉਹ ਓਏ ਦਵਾਈ ਤਾਂ ਉਹ ਦਵਾਈ ਜਾਂਦਾ, ਉਹ ਕਿਹੜਾ ਪੈਸੇ ਲਾਉਣ ਲੱਗਿਆ ਕਿਰਸ ਕਰਦਾ। ਗੱਲ ਤਾਂ ਗੱਲ ਦੀ ਸੀ ਵੀ ਉੱਥੇ ਰੈਸਟ ਨਹੀਂ ਮਿਲਦਾ ਹੈਗਾ, ਸਾਰਾ ਕੰਮ ਆ ਜਾਂਦਾ ਉਹਦੇ ਤੇ। ਉਹਨੂੰ ਐ ਸੀ ਵੀ 4 ਦਿਨ ਇੱਥੇ ਰਹੂਗੀ, ਵੀ ਇੱਥੇ ਕਿਹੜਾ ਕੋਈ ਕੰਮ ਧੰਦਾ ਹੈਗਾ, ਚੱਲ ਠੀਕ ਹੋ ਜਾਊਗੀ। ਨਾਲੇ ਮੇਰੀ ਗੱਲ ਸੁਣ, ਜੇ ਆਪਾਂ ਕੋਈ 150 ਲਾ ਵੀ ਦੇਵਾਂਗੇ ਉਸ ਤੇ ਫਿਰ ਕਿੱਡੀ ਗੱਲ ਆ।
ਨਾ ਨਾ, ਉਹ ਤਾਂ ਨਹੀਂ ਮੈਂ ਕਹਿੰਦੀ ਵੀ ਆਪਾਂ ਲਾ ਦਾਂਗੇ, ਹੱਕ ਤਾਂ ਉਹ ਉਸੇ ਦਾ ਹੀ ਬਣਦਾ।
ਉਹ ਹੱਕ ਨੂੰ ਫਿਰ ਉਹ ਕਿਹੜਾ ਭੱਜਿਆ ਜਾਂਦਾ। ਹੁਣ ਵੀ ਤਾਂ ਮਹੀਨੇ ਦੀ ਦਵਾਈ ਉਹਨੂੰ ਇਕੱਠੀ ਦਵਾਈ ਸੀਗੀ, ਉਹਦੇ ਚ ਹਜੇ ਦਵਾਈ ਇੱਥੇ ਵੀ ਆਪਾਂ ਕਿਹੜਾ ਕੁਝ ਦਵਾਉਣਾ। ਆਪਾਂ ਤਾਂ ਚੱਲ ਆਏ ਆ ਵੀ 4 ਦਿਨ ਇੱਥੇ ਸੌਖੀ ਰਹਿ ਜੂ, ਵੀ ਕੁਛ ਊਂ ਦਿਮਾਗ ਤੇ ਟੈਨਸ਼ਨਾਂ ਹੁੰਦੀਆਂ ਨੇ, ਆਪਦੇ ਘਰੇ ਆ ਕੇ ਥੋੜਾ ਜਿਹਾ ਰਿਲੈਕਸ ਹੋ ਜਾਂਦਾ ਬੰਦਾ।
ਚਲੋ ਜੀ, ਉਹ ਤਾਂ ਗੱਲ ਤਾਂ ਤੁਹਾਡੀ ਸਹੀ ਆ ਵੀ ਉੱਥੇ ਕੋਈ ਕੰਮ ਕਰਨ ਵਾਲਾ ਨਹੀਂ, ਇੱਥੇ ਤਾਂ ਚੱਲ ਮੈਂ ਹੈਗੀ ਆ ਕੰਮ ਧੰਦੇ ਕਰਨ ਵਾਲੀ।
ਉਹੀ ਤਾਂ ਗੱਲ ਆ, ਕੰਮ ਧੰਦੇ ਨੂੰ ਆਪਣੇ ਉਹੀ ਗੱਲ, ਕਿੰਨਾ ਕੁ ਤਾਂ ਕੰਮ ਹੁੰਦਾ। ਨਾਲੇ ਉਹ ਕਿਹੜਾ ਕੋਈ ਬਾਹਲਾ ਤੰਗ ਕਰਦੀ ਆ ਵਿਚਾਰੀ ਨੇ, ਦੋ ਰੋਟੀਆਂ ਨਾਲ ਕੀ ਆ, ਇੱਥੇ ਕੰਮ ਵੱਧਦਾ ਆਪਣਾ।
ਹੂੰ। ਨਾ ਨਾ, ਉਹ ਤਾਂ ਬਾਹਲੀ ਵਿਚਾਰੀ ਹੈਗੀ।
ਹੂੰ।
ਚਲੋ ਪੈਣੀ ਆ ਮੈਂ ਤਾਂ ਜਾ ਕੇ।
ਜਾ ਜਾ ਪੈ ਜਾ, ਕਰ ਲੈ ਰੈਸਟ। ਚੱਲ ਚੱਲ, ਚਾਹ ਪੀ ਕੇ ਹੀ ਵਗ ਜਾਂਗੇ, ਜਾਣਾ ਤਾਂ ਖੇਤ ਸੀਗਾ।
ਇੱਥੇ ਆ ਕੇ ਤਾਂ ਨਾ ਆਰਾਮਦਾਰੀ ਜੀ ਆ ਗਈ। ਓਹੋ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ?
ਹੋਰ ਕਿਵੇਂ ਆ ਬੀਬੀ ਨੰਦੇ?
ਠੀਕ ਹੈ ਠੀਕ ਹੈ। ਹੋਰ ਜਵਾਕ ਜੱਲੇ ਕਿਵੇਂ?
ਜਵਾਕ ਤਾਂ ਠੀਕ ਆ, ਤੇ ਤੂੰ ਇੱਥੇ ਕਿਵੇਂ ਡੰਗਰਾਂ ਜਿਹੇ ਥਾਂ ਮੰਜਾ ਡਾਹ ਰੱਖਿਆ ਗਾ?
ਉਹ ਤਾਂ ਆਏ ਸੀ ਕਿਰਨਾ ਭਾਬੀ, ਅੰਦਰ ਨਾ ਏਸੀ ਵਾਲੇ ਕਮਰੇ 'ਚ ਮੈਨੂੰ ਲੱਗਦੀ ਸੀ ਠੰਡ। ਫਿਰ ਤੈਨੂੰ ਪਤਾ ਵੀ ਮੇਰੇ ਸੈੱਲ ਜੇ ਘਟੇ ਕਰਕੇ ਨਾ ਤੇ ਮੇਰੀ ਦਵਾਈ ਚੱਲੀ ਜਾਂਦੀ ਹੈ।
ਅੱਛਾ, ਸੈੱਲ ਘਟੇ ਪਏ ਆ।
ਹਾਂ, ਕਮਜ਼ੋਰੀ ਜੀ ਵਾਹਵਾ ਆ ਗਈ। ਉਹ ਜਵਾਕ ਅੰਦਰ ਬੈਠੇ ਸੀ, ਆਗਮਨ ਆਇਆ ਹੋਇਆ ਆਪਦੀ ਮਾਮੀ ਕੋਲੇ ਬੈਠਾ ਸੀ ਅੰਦਰ।
ਅੱਛਾ, ਉਹ ਵੀ ਆਇਆ ਹੋਇਆ, ਚੱਲ ਵਧੀਆ ਹੋ ਗਿਆ।
ਹਾਂ, ਆਗਮਨ ਵੀ ਆਇਆ।
ਚੱਲ ਚੰਗਾ ਹੋ ਗਿਆ, ਬਿਮਾਰ ਦੇ ਬਹਾਨੇ ਨਾਲ ਹੀ ਆ ਗਈ। ਜਾਓ ਮਾਸੀ ਮੁੱਕੀ ਆ, ਤੂੰ ਤਾਂ ਮੁੜ ਕੇ ਗੇੜਾ ਹੀ ਨਹੀਂ ਮਾਰਿਆ।
ਫਿਰ ਤੈਨੂੰ ਪਤਾ ਹੈ ਭਾਬੀ ਵੀ ਮਾਂ ਬਿਨਾਂ ਨਾ ਘਰ ਸੁੰਨਾ ਸੁੰਨਾ ਲੱਗਦਾ, ਘਰ ਖਾਣ ਨੂੰ ਆਉਂਦਾ।
ਆਏਂ ਤਾਂ ਹੈਗਾ, ਬਾਕੀ ਭਾਈ ਮਾਮਾ ਮੇਰੇ ਪੇਕੇ ਕਾਹਦੇ ਹੁੰਦੇ ਆ ਹਨਾ।
ਹਾਂ, ਉਹ ਤਾਂ ਗੱਲ ਮੰਨੀ ਹੈ।
ਹੂੰ।
ਬਾਕੀ ਨਾਨੇ ਨਾਨੀਆਂ ਨਾਲ ਹੀ ਨਾਨਕੇ ਹੁੰਦੇ ਆ, ਨਾਨੇ ਨਾਨੀਆਂ ਨੂੰ ਹੀ ਫਿਕਰ ਹੁੰਦਾ ਵੀ ਮੇਰਾ ਦੋਹਤਾ ਜਾਂ ਦੋਹਤੀ ਆਈ ਹੈ।
ਹਾਂ। ਹੂੰ।
ਹੈਂ, ਚਲੋ ਊਂ ਭਾਈ ਲੀੜਾ ਕੱਪੜਾ ਤਾਂ ਆਪਦੇ ਘਰੇ ਵੀ ਬਣਾਉਣੇ ਆ, ਪਰ ਜਿਹੜਾ ਉਹ ਨਾਨਾ ਨਾਨੀ ਦਿੰਦੇ ਆ ਨਾ, ਉਹਦਾ ਚਾਅ ਜਵਾਕਾਂ ਨੂੰ ਲਹਿਦਾ ਹੁੰਦਾ।
ਹਾਂ, ਆਏਂ ਤਾਂ ਹੈਗਾ। ਤੇ ਆਪ ਕੀ ਕਰੀ ਜਾਂਦੀ ਆ ਮੈਡਮ?
ਉਹ ਬਸ ਅੰਦਰ ਸੀ, ਏਸੀ ਵਾਲੇ 'ਚ ਬੈਠੀ ਸੀ। ਮੈਂ ਕਿਹਾ ਭਾਈ ਮੈਂ ਨਹੀਂ ਬੈਠ ਸਕਦੀ, ਤੁਸੀਂ ਬੈਠੇ ਰਹੋ, ਮੈਂ ਤਾਂ ਬਾਹਰ ਜਾ ਕੇ ਬੈਠੀ।
ਤੇ ਤੂੰ ਏਸੀ ਉਸੀ ਤਾਂ ਛੱਡ, ਚੱਲ ਏਸੀ 'ਚ ਤਾਂ ਨਾ ਬਹਿੰਦੀ ਕੁੜੇ, ਪੱਖਾ ਪੁੱਖਾ ਤਾਂ ਲਾ ਦਿੰਦੀ। ਐਂ ਥੋੜੀ ਕਰਨਾ ਚਾਹੀਦਾ ਗਾ। ਜਮੀ ਤੈਨੂੰ ਤਾਂ ਐਂ ਬਿਠਾ ਰੱਖਿਆ ਡੇਕ ਦੇ ਥੱਲੇ, ਤੇ ਜੇ ਭਲਾ ਬਗਾਨਾ ਪੁੱਤ ਆ ਗਿਆ ਉਹ ਕੀ ਕਹੂਗਾ? ਆਪ ਤਾਂ ਏਸੀ ਥੱਲੇ ਬੈਠੀ ਆ ਮੌਜਾਂ ਨਾਲ, ਤੈਨੂੰ ਇੱਥੇ ਪਸ਼ੂਆਂ 'ਚ ਮੰਜਾ ਡਾਹਤਾ।
ਉਹ ਤਾਂ ਚੱਲ ਕੋਈ ਨਾ ਭਾਬੀ, ਵੇਖ ਮੇਰੀ ਗੱਲ ਸੁਣ, ਨਿਆਣੀ ਆ ਉਹ ਵੀ ਹੈ, ਕਿਤੇ ਕਿਤੇ ਨਾ ਉਹਦਾ ਬੀਪੀ ਵੱਧ ਜਾਂਦਾ ਹੈ।
ਬੀਪੀ ਬੂਪੀ ਕੁਛ ਨਹੀਂ ਵੱਧਦਾ ਗਾ, ਸਭ ਚਾਲੇ ਆ ਗਏ, ਪਤਾ ਹੀ ਆ ਮੈਨੂੰ, ਇਸੇ ਕੋਲ ਹੀ ਰਹਿਨੀ ਆ ਮੈਂ।
ਅੱਛਾ।
ਹੂੰ।
ਫਿਰ ਮੈਨੂੰ ਆਏ ਸੀ, ਮੈਂ ਕਿਹਾ ਜੇ ਹੁਣ ਮੈਂ ਪੱਖਾ ਪੁੱਖਾ ਕਿਹਾ, ਮੈਥੋਂ ਤਾਂ ਚੱਕਿਆ ਨਹੀਂ ਜਾਂਦਾ, ਫਿਰ ਆਪ ਜਵਾਕੜੀ ਚੱਕੂਗੀ, ਢਿੱਡ ਇਕੱਠਾ ਹੋ ਜਾਊਗਾ। ਐ ਜੇ ਨਾ ਪੱਖਾ ਲਾਇਆ, ਲਾਲਾ ਲਾਲਾ ਕਰਨ ਲੱਗ ਜਾ ਉੱਗਾ ਬੰਟੂ, ਫਿਰ ਬੰਟੂ ਦਾ ਸੁਭਾਅ ਭੈੜਾ ਹੈ। ਐਵੇਂ ਮੈਂ ਤਾਂ ਹੁਣ ਜਿਹੜੇ 4-5 ਦਿਨ ਰਹਿਣ ਆਈ ਐ, ਹੈਂ ਉਹ ਤਾਂ ਮੈਂ ਆਉਂਦੀ ਨਹੀਂ ਸੀ।
ਆਉਂਦੀ ਕਿਉਂ ਨਹੀਂ ਸੀ ਭਾਈ? ਤੇਰਾ ਹੀ ਘਰ ਆ, ਉਹਦੇ ਨਾਲ ਤੋਂ ਪਹਿਲਾਂ ਤੇਰਾ ਘਰ ਆ, ਤੇਰਾ ਹੱਕ ਬਣਦਾ ਗਾ ਇੱਥੇ ਰਹਿਣ ਦਾ ਆਉਣ ਦਾ। ਕੁਛ ਨਹੀਂ ਹੁੰਦਾਗਾ, ਆਇਆ ਜਾਇਆ ਕਰ, ਸਮਾਂ ਦੀ ਗੇੜਾ ਮਾਰਿਆ ਕਰ, ਸਾਡੇ ਵਰਗਿਆਂ ਦੇ ਮੂੰਹ ਮੱਥੇ ਲੱਗਿਆ ਕਰ, ਮਾੜਾ ਮੋਟਾ ਕੋਈ ਦੁੱਖ ਸੁੱਖ ਸਾਂਝਾ ਹੋ ਜਾਂਦਾਗਾ।
ਉਹ ਤਾਂ ਗੱਲ ਠੀਕ ਹੈ ਭਾਬੀ, ਦੁੱਖ ਸੁੱਖ ਤਾਂ ਸਾਂਝਾ ਹੋ ਜਾਂਦਾ ਹੈ, ਪਰ ਉਹ ਆਏਂ ਆ ਵੀ ਜਿਹੜੀ ਮਾਂ ਨਾਲ ਸਾਂਝ ਸੀ ਨਾ, ਉਹ ਸਾਂਝ ਜੀ ਇੱਥੇ ਲੱਗਦੀ ਨਹੀਂ ਮੈਨੂੰ ਉਵੇਂ।
ਫਿਰ ਮਾਵਾਂ ਦੀ ਥਾਂ ਤਾਂ ਭਾਈ ਉਹੀ ਗੱਲ ਕੌਣ ਲੈ ਲੂਗਾ ਕਿ ਨਹੀਂ? ਮਾਵਾਂ ਤਾਂ ਮਾਵਾਂ ਹੀ ਹੁੰਦੀਆਂ ਗੀਆਂ, ਸਾਡੇ ਵਰਗੀਆਂ ਭਰਾ ਭਰਜਾਈਆਂ ਉਹ ਥਾਂ ਕਿੱਥੋਂ ਲੈ ਲੈਣਗੀਆਂ? ਅਸੀਂ ਤਾਂ ਬਿੰਦ ਦੀ ਬਿੰਦ ਆਉਣਾ ਹੁੰਦਾ ਗਾ, ਘੰਟਾ ਘੜੀ 10 ਮਿੰਟ ਆ ਕੇ ਮਿਲ ਮਿਲ ਜਾਂਦੀਆਂ ਗੀਆਂ। ਇਹ ਤਾਂ ਮੀਤ ਨੂੰ ਚਾਹੀਦਾ ਭਾਈ ਇਹ ਸਾਨੂੰ ਬੁਲਾਇਆ ਕਰੇ, ਮਾੜਾ ਮੋਟਾ ਤੇਰੇ ਨਾਲ ਗੱਲਬਾਤ ਕਰਿਆ ਕਰੇ, ਦੁੱਖ ਸੁੱਖ ਸਾਂਝਾ ਕਰਿਆ ਕਰੇ। ਲੈ ਆਪ ਤਾਂ ਹੁਣ ਅੰਦਰ ਵੜੀ ਬੈਠੀ ਆ, ਤੂੰ ਇੱਥੇ ਪਈ ਆ, ਮੇਰਾ ਤਾਂ ਬਲਾ ਹੀ ਢਿੱਡ ਮੱਚੀ ਜਾਂਦਾ ਦੇਖੀ ਤੈਨੂੰ ਦੇਖ ਦੇਖ ਕੇ।
ਨਾ ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਵੇਖ ਵਿਚਾਰੀ ਹੁਣ ਮੈਨੂੰ ਸਾਂਭੀ ਜਾਂਦੀ ਹੈ, ਹੈਂ। ਤੇ ਪਰ ਇਹਨੂੰ ਇੱਕ ਗੱਲ ਹੈ ਵੀ ਜਦੋਂ ਮਾਂ ਨਾ ਨਾ ਹੋਵੇ ਵੀ ਪੇਕੇ ਪਰਾਏ ਹੋ ਜਾਂਦੇ ਆ। ਉਹ ਐਂ ਵੀ ਹੁਣ ਅੱਗੇ ਤਾਂ ਮੈਂ ਮਾਂ ਦੀ ਪੇਟੀ ਪੂਟੀ ਸਮਾਰਦੀ, ਹੁਣ ਜਿੱਦਣ ਦੀ ਮਾਂ ਮੁੱਕੀ ਆ ਉਦਣ ਦਾ ਨਾ ਉਹਦੀ ਪੇਟੀ ਖੋਲ੍ਹਣ ਨੂੰ ਵੀ ਨਹੀਂ ਜੀਅ ਕਰਦਾ, ਵੀ ਐਂ ਕੀ ਪਤਾ ਹੈ ਵੀ ਭਾਈ ਬੇਗਾਨੀ ਧੀ ਨੇ ਕੁਛ ਕਹਿ ਦੇ।
ਨਾ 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 ਭਾਈ ਨਾ, ਬਸ ਤੂੰ ਪੇਟੀ ਨੂੰ ਹੱਥ ਲਾਈ ਵੀ ਨਾ, ਨਾ ਕੋਈ ਨਾ ਜਾਣ ਕੋਈ ਨਫਾ ਨੁਕਸਾਨ ਹੋ ਗਿਆ, ਅਗਲੀ ਕਹੂ ਉਹ ਆਈ ਸੀ ਕੱਢ ਕੇ ਲੈ ਗਈ ਕੋਈ ਸਮਾਨ ਸਲਾ। ਰਹਿਣ ਦੇ, ਤੂੰ ਕੀ ਕਰਨਾ ਪੇਟੀਆਂ ਨੂੰ? ਅਗਲੇ ਦਾ ਘਰ ਹੈਗਾ, ਅਗਲਾ ਜਿਵੇਂ ਮਰਜ਼ੀ ਕਰੇ ਕਿਵੇਂ ਮਰਜ਼ੀ ਨਾ ਕਰੇ। ਆਪਾਂ ਤਾਂ ਘੰਟਾ ਘੜੀ ਆਉਣਾ ਹੁੰਦਾ, ਤੂੰ ਤਾਂ ਕਿ ਨਹੀਂ ਕਿੰਨੇ ਟਾਈਮ ਬਾਅਦ ਗੇੜਾ ਮਾਰਿਆਗਾ ਤੇ ਸੱਚੀ ਬਲਾਈ ਖੁਸ਼ੀ ਹੋਈ, ਚੱਲ ਆ ਤਾਂ ਗਈ, ਚੱਲ 10 ਮਿੰਟ ਬਹਿ ਕੇ ਤੇਰੇ ਨਾਲ ਗੱਲਾਂ ਕਰ ਲਵਾਂ। ਉਹ ਤਾਂ ਕਿਸੇ ਨਾਲ ਗੱਲਬਾਤ ਕਰਦੀ ਨੀ ਜਮੀ, ਮੱਥੇ ਵੱਟ ਪਾ ਲੈਂਦੀ ਸਾਡੇ ਵਰਗੀਆਂ ਤਾਂ ਦੇਖ ਕੇ।
ਚੱਲ ਕੋਈ ਨਾ ਭਾਬੀ, ਕੋਈ ਕੰਮ ਆਏ ਸੀ?
ਮੈਂ ਤਾਂ ਉਹ ਲੰਘੀ ਜਾਂਦੀ ਸੀਗੀ, ਬਾਹਰ ਖੁੱਲਾ ਪਿਆ ਸੀ, ਤੈਨੂੰ ਦੇਖ ਕੇ ਤਾਂਹੀਓ ਆ ਗਈ ਮੈਂ ਤਾਂ। ਮੈਂ ਕਿਹਾ ਲੈ ਚੱਲ ਆਈ ਬੈਠੀ ਹੈਗੀ, ਮਿਲਣਾ ਉਹਨੂੰ।
ਅੱਛਾ, ਉਹ ਉਮੀਦ ਭਾਬੀ ਵੀ ਕਰੀ ਜਾਂਦੇ ਸੀ ਕਿ ਘਰੇ ਨਹੀਂ ਮਿਲੀ ਕਿਰਨਾ, ਉਹਨੂੰ ਕੰਮ ਸੀ ਤੇਰੇ ਤਿੱਕਰ।
ਅੱਛਾ, ਮੈਂ ਫਿਰ ਉਧਰ ਗਈ ਹੋਈ ਸੀ ਦੂਜੇ ਤਾਏ ਕੇ ਘਰੇ।
ਉਹ ਪਰ ਮੈਨੂੰ ਵੀ ਐਂ ਦੁੱਖ ਜਿਹਾ ਹੋਇਆ ਵੀ ਵਿਚਾਰੀ ਨੇ ਪੇਕੀ ਜਾਣਾ ਸੀ, ਮੈਂ ਕਾਹਨੂੰ ਆ ਗਈ।
ਲੈ ਕੱਲ ਪਰਸੋਂ ਤੋਂ ਜਾ ਕੇ ਆਈ ਆ, ਹੁਣ ਫੇਰ ਤਿਆਰੀਆਂ ਕਰ ਲਈਆਂ ਉਹਨੇ। ਇਹਦਾ ਵੀ ਨੀ ਮੈਨੂੰ ਸਮਝ ਆਉਂਦੀ, ਤੀਜੇ ਦਿਨ ਮੂੰਹ ਚੱਕ ਲੈਂਦੀ ਹੈਗੀ, ਮੈਂ ਪੇਕੀ ਜਾਣਾ, ਦੱਸ ਕੀ ਗਲ ਆਕੜਿਆਗਾ। ਤੂੰ ਤਾਂ ਲੈ ਕਿੰਨੇ ਟਾਈਮ ਬਾਅਦ ਆਈ ਹੈਗੀ ਤੇ ਹਜੇ ਤੈਨੂੰ ਐਂ ਕਹਿੰਦੀ ਆ। ਹੈਂ, ਨਾ ਨੀ ਮੈਨੂੰ ਇਹੋ ਜਿਹੀਆਂ ਗੱਲਾਂ ਚੰਗੀਆਂ ਨੀ ਲੱਗਦੀਆਂ ਉਹਦੀਆਂ ਭਾਈ।
ਅੱਛਾ ਭਾਬੀ, ਫਿਰ ਰੋਟੀ ਰੂਟੀ ਬੰਟੂ ਦੀ ਕੌਣ ਪਕਾਉਂਦਾ?
ਲੈ ਮੇਰੇ ਵਰਗੀ ਨੂੰ ਕਹਿ ਦਿੰਦਾ ਗਾ ਕਦੇ ਭਾਬੀ ਰੋਟੀ ਬਣਾ ਦੀ, ਮੈਂ ਕਹਿੰਦੀ ਚੱਲ ਚਾਰ ਰੋਟੀਆਂ ਨਾਲ ਕੀ ਹੁੰਦਾਗਾ। ਤੇ ਕਦੇ ਵਿਚਾਰਾ ਕਈ ਵਾਰੀ ਤਾਂ ਮੈਂ ਆਪ ਨੂੰ ਦੇਖਿਆ ਬਣਾਉਂਦੇ ਹੋਏ, ਆਪ ਹੀ ਬਣਾ ਲੈਂਦਾ। ਇਹ ਕਿਹੜਾ ਫਿਕਰ ਕਰਦੀ ਹੈਗੀ, ਚੱਕ ਕੇ ਡੁੰਡਾ ਤੁਰ ਪੈਂਦੀ ਜਿੱਦੇ ਜੀ ਕਰਦਾਗਾ।
ਉਹ ਤਾਂ ਪਰ ਜੂਨ ਉਹਦੀ ਵੀ ਖਰਾਬ ਹੈ ਮਾਂ ਬਿਨਾਂ।
ਖਰਾਬ ਹੀ ਆ ਭਾਈ,
ਮਾਂ ਤਾਂ ਨਾ ਉਹਨੂੰ ਭੁੱਖਾ ਕਦੇ ਰਹਿਣ ਨਹੀਂ ਦਿੱਤਾ ਸੀ ਮਾਂ ਨੇ ਤਾਂ, ਤੜਕੇ ਹੱਥ ਨੇ ਦੁਪਹਿਰੇ ਵੀ ਉਹਨੂੰ ਸੱਜਰੀ ਰੋਟੀ ਬਣਾ ਕੇ ਦਿੰਦੀ ਬੰਟੂ ਨੂੰ।
ਉਹੀ ਤਾਂ ਗੱਲ ਆ ਗਈ। ਤੰਗ ਤਾਂ ਤੈਨੂੰ ਕਹਿਣੇ ਆ ਭਾਈ, ਮਾੜਾ ਮੋਟਾ ਗੇੜਾ ਮਾਰਾ ਕਰ, ਉਹ ਵੀ ਜਵਾਕ ਆ ਮਾਂ ਵਾਰਾ, ਤੇ ਉਹਨੂੰ ਵੀ ਮਾੜਾ ਮੋਟਾ ਕੋਈ ਹੋ ਜਾਏ ਢਿੱਡ ਹਲਕਾ ਕਰ ਲਿਆ ਕਰੇ, ਗੱਲਾਂ ਬਾਤਾਂ ਕਰ ਲਿਆ ਕਰੇ। ਬਗਾਨੀਆਂ ਧੀਆਂ ਕਿੱਥੇ ਦੁੱਖ ਸੁੱਖ ਕਰਦੀਆਂ, ਉਹੀ ਗੱਲ ਆ ਗਈ। ਹੂੰ
ਪਰ ਮੈਂ ਤਾਂ ਨਾ ਫਸੀ ਬੈਠੀ ਆ ਵੇਖ ਕਿਰਨਾ ਭਾਬੀ, ਮੈਂ ਜੇ ਵਾਪਸ ਜਾਂਦੀ ਆ ਮੇਰੀਆਂ ਨਾ ਦਰਾਣੀ ਜਠਾਣੀ ਐਂ ਕਹਿਣਗੀਆਂ ਵੀ ਪੇਕਿਆਂ ਨੇ ਨਾ ਵਾਪਸ ਮੋੜਤੀ।
ਚੱਲ ਕੋਈ ਨਾ, ਵਾਪਸ ਕਾਹਨੂੰ ਜਾਣਾਗਾ। ਜੇ ਤੈਨੂੰ ਕੋਈ ਬਾਹਲੀ ਐਂ ਜੇ ਲੱਗੇ ਨਾ ਵੀ ਤੈਨੂੰ ਕੁਛ ਕਹਿਣ ਕਰਨ ਲੱਗੀ, ਤੂੰ ਮੇਰੇ ਕੋਲ ਆ ਜੀ ਭਾਈ, ਫਿਰ ਮੈਂ ਤੇਰਾ ਤੈਨੂੰ ਕੋਈ ਨੀ ਮੈਂ ਸੰਭਾਲੂੰਗੀ ਵੀ, ਦਵਾਈ ਬੂਟੀ ਦਵਾਉਂਗੀ, ਸਭ ਕੁਛ ਕਰਾਂਗੇ। ਤੂੰ ਫਿਕਰ ਨਾ ਕਰੀ ਕਿਸੇ ਗੱਲ ਦੀ, ਬੇਝਿਜਕ ਆ ਜੀ ਬੇਸ਼ੱਕ, ਠੀਕ ਆ ਨਾ?
ਚੱਲ ਕੋਈ ਨਾ ਭਾਬੀ, ਮਾੜਾ ਜਿਹਾ ਮੀਤ ਕੋਲੇ ਹੋ ਜੀ ਚੰਗਾ, ਉਹਨੂੰ ਕੋਈ ਕੰਮ ਸੀ ਤੇਰੇ ਤਿੱਕਰ, ਪਤਾ ਨਹੀਂ ਕੱਪੜੇ ਕੁੱਪੜੇ ਫੜਾਏ ਸੀ, ਉਹ ਤੈਨੂੰ ਹੀ ਪਤਾ ਹੈ।
ਨਾ ਨਾ ਜਾਨੀ ਹੈਗੀ, ਨਾ ਨਾ ਕੋਈ ਨੀ ਜਾ ਆਉਂਗੀ। ਹਾਂ ਨਾ ਨਾ ਕੋਈ ਨੀ ਜਾਨੀ ਹੈਗੀ, ਫਿਕਰ ਨਾ ਕਰ ਕਿਸੇ ਗੱਲ ਦੀ।
ਚੰਗਾ ਭਾਬੀ, ਨਾਲੇ ਚਾਹ ਚੂਹ ਪੀ ਲੈ ਚੰਗਾ।
ਨਾ ਨਾ ਕੋਈ ਨੀ। ਤੂੰ ਚਾਹ ਪੀ ਲਈ?
ਨਾ ਮੈਂ ਤਾਂ ਇੱਕ ਵਾਰੀ ਪੀਤੀ ਹੈ ਚਾਹ, ਬਾਹਲੇ ਵਾਰੀ ਚਾਹ ਨਹੀਂ ਪੀਣੀ, ਡਾਕਟਰ ਨੇ ਬੰਦ ਕਰੀ ਹੈ।
ਤੇ ਦਲੀਆ ਦੁਲੀਆ ਕਹੇ ਨੀ ਉਹਨੂੰ, ਮੈਂ ਦਲੀਆ ਦੁਲੀਆ ਬਣਾ ਕੇ ਦੇ ਦੂਗੀ। ਆਏਂ ਫਿਰ ਕੀ ਅੰਦਰ ਵੜ ਕੇ ਦੱਸ ਥੋੜਾ ਪਾਉਂਦੀ ਆ।
ਚੱਲ ਕੋਈ ਨਾ ਭਾਬੀ, ਚੱਲ ਚੰਗਾ ਹੋ ਗਿਆ, ਵਿਚਾਰੀ ਨੇ ਗੇੜਾ ਮਾਰ ਲਿਆ, ਮੀਤ ਨੂੰ ਸੌਖਾ ਹੋ ਗਿਆ। ਆਏ ਹਾਏ ਪੈਣੀ ਆ ਮੈਂ ਤਾਂ।
ਨਿਮੀਤ ਕਿਵੇਂ ਆ?
ਠੀਕ ਹੈ ਭੈਣੇ, ਤੂੰ ਦੱਸ।
ਰਿਸ਼ਤੇਦਾਰ ਆਏ ਬੈਠੇ ਨੇ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਰਿਸ਼ਤੇਦਾਰ ਤਾਂ ਭੈਣੇ ਹੁਣ ਦੀਦੀ ਅਚਾਨਕ ਹੀ ਆ ਗਈ। ਹੋਰ ਤੂੰ ਕਿਵੇਂ ਆਈ ਸੀ?
ਅੱਛਾ, ਮੈਂ ਤਾਂ ਊਂ ਹੀ ਗੇੜਾ ਜਿਹਾ ਮਾਰ ਲਿਆ, ਬੈਠੀ ਦੇਖ ਲਈ, ਮੈਂ ਕਿਹਾ ਚੱਲ ਮੈਂ ਬਾਹਰ ਜਿਹੇ ਚ ਬੈਠੀ ਸੀਗੀ, ਮੈਂ ਕਿਹਾ ਚੱਲ ਆ ਦੇਖ ਮਿਲਿਆ ਮੈਂ ਮਾੜਾ ਜਿਹਾ। ਹੂੰ
ਚੱਲ ਵਧੀਆ ਕੀਤਾ। ਨਹੀਂ ਮੈਂ ਤਾਂ ਤੈਨੂੰ ਇੱਕ ਕਿਰਨਾ ਗੱਲ ਦੱਸਾਂ, ਤੂੰ ਕਿਹੜਾ ਗਾਹਾਂ ਕਰਨੀ ਆ।
ਹੂੰ
ਮੈਂ ਤਾਂ ਨਾ ਉਹਦੇ ਪੇਕਿਆਂ ਨੂੰ ਫੋਨ ਕਰੀ ਬੈਠੀ ਸੀ ਵੀ ਮੈਂ ਆਉਂਗੀ ਛੁੱਟੀਆਂ 'ਚ, ਮੁੰਡਾ ਮੇਰਾ ਬਾਹਲਾ ਹਿੰਡ ਪਿਆ ਪਿਆ ਸੀ।
ਹੂੰ
ਪਰ ਹੁਣ ਮੈਂ ਢਿੱਡ ਫਰੋਲਾਂ ਵੀ ਤਾਂ ਕਿਹਦੇ ਕੋਲ ਫਰੋਲਾਂ, ਮੇਰਾ ਤਾਂ ਜਵਾਕ ਨਿੱਕਾ ਜਿਹਾ ਹੈ।
ਅੱਛਾ, ਹੋਰ ਹੂੰ
ਬੰਟੂ ਕਹਿੰਦਾ ਕਿ ਉਹਨੂੰ ਸਮਝਾ ਮਾੜਾ ਮੋਟਾ ਆ ਕੇ ਉਹਦੀਆਂ ਹਿੰਡਾਂ ਐ ਨਹੀਂ ਪੁੱਗਣੀਆਂ।
ਹੂੰ
ਤੇ ਜੇ ਦੇਖਿਆ ਜਾਵੇ ਆਪਦੇ ਪੁੱਤ ਦੀਆਂ ਤਾਂ ਕਿ ਐ ਹਿੰਡਾਂ ਨਹੀਂ ਪੁੱਗਣੀਆਂ, ਤਾਂ ਨਿੱਕਾ ਜਿਹਾ ਹਜੇ ਰਿਹਾੜ ਪੈ ਜਾਂਦਾ, ਉਹਦੀ ਤਾਂ ਹਿੰਡ ਪੂਰੀ ਕਰਨੀ ਵੀ ਪਊ ਭਾਈ।
ਹੂੰ
ਠੀਕ ਆ, ਉਹ ਬੋਤਾ ਜਿਹਾ ਨਾਲ ਚੱਕ ਲਈ ਜਿਹੜਾ ਆਦਾ ਮੁੰਡਾ, ਇਹਦਾ ਭਾਣਜਾ।
ਆਬੂ। ਅੱਛਾ,
ਆਹੋ, ਆ ਕੇ ਆਦੇ ਭਾਣਜੇ ਦੀਆਂ ਹਿੰਡਾਂ ਪੂਰੀਆਂ ਹੋਣ। ਅੱਛਾ ਉਹਦੀ ਹਿੰਡ ਪੂਰੀ ਹੋ ਜੇ, ਮੇਰੇ ਜਵਾਕ ਦੀ ਹੋਵੇ ਨਾ, ਤੇ ਉਹਦੀਆਂ ਹਿੰਡਾਂ ਪੂਰੀਆਂ ਕਰਨ ਤੋਂ ਪਹਿਲਾਂ ਐਂ ਤਾਂ ਸੋਚ ਲੈਣਾ, ਅੱਧਾ ਗੱਭਰੂ ਹੋਇਆ ਪਿਆ ਹੁਣ।
ਉਹੀ ਤਾਂ ਗੱਲ ਆ। ਤੈਨੂੰ ਤਾਂ ਲੈ ਉਹੀ ਗੱਲ ਨੀ, ਸਿਆਪੇ ਤੇਰੇ ਤਾਂ ਸਾਰਾ ਦਿਨ ਤਾਂ ਤੇਰੇ ਕੰਮ ਨੀ ਨਿਬੜਦੇ ਆ, ਬਿਮਾਰ ਤੈਨੂੰ ਉੱਤੋਂ ਇਹ ਰੋਡੀ ਲੱਗ ਗਈ।
ਉਹੀ ਤਾਂ ਗੱਲ ਆ।
ਉਹੀ ਤਾਂ।
ਨਾ ਮੈਂ ਤੇ ਭਾਂਡੇ ਵਾਲੇ ਦੀ ਝਾਕੀ ਸੀ ਬਾਹਰ ਉੱਥੇ ਬਰਕੈਣ ਜੀ ਥੱਲੇ, ਕੀ ਗੱਲਾਂ ਕਰਦੀ ਸੀ ਤੇਰੇ ਕੋਲ?
ਹੂੰ ਗੱਲਾਂ ਤਾਂ ਕੁਛ ਨੀ ਕਰਦੀ ਸੀ, ਉਹ ਤਾਂ ਐਂ ਕਹਿੰਦੀ ਸੀਗੀ ਵੀ ਅਕੇ ਮੈਨੂੰ ਇੱਥੇ ਨਿੰਮ ਥੱਲੇ ਮੰਜਾ ਡਾਹ ਰੱਖਿਆ ਗਾ, ਕਹਿੰਦੀ ਆਪ ਏਸੀ ਥੱਲੇ ਪਈ ਆ।
ਹਾਂ, ਕਿਹਨੇ ਡਾਹ ਰੱਖਿਆ?
ਮੈਨੂੰ ਕੀ ਪਤਾ ਵੀ ਤੈਨੂੰ ਕਹਿੰਦੀ ਹੋਣੀ ਆ, ਹੁਣ ਮੈਂ ਤਾਂ ਆਈ ਨਹੀਂ, ਮੰਜਾ ਮੈਂ ਤਾਂ ਡਾਇਆ ਨਹੀਂ ਹੈਗਾ ਗਾ। ਜੇ ਤੂੰ ਡਾਇਆ ਹੋਇਆ ਤੈਨੂੰ ਕਹਿੰਦੀ ਹੋਣੀ ਆ।
ਮੈਂ ਤਾਂ ਕੋਈ ਡਾਇਆ ਨਹੀਂ ਹੈਗਾ ਮੰਜਾ।
ਕਹਿੰਦੀ ਆਪ ਤਾਂ ਏਸੀ ਥੱਲੇ ਪਈ ਆ, ਮੇਰਾ ਇੱਥੇ ਮੰਜਾ ਡਾਹਤਾ।
ਹਾਏ ਬੂ ਮੈਂ ਮਰ ਜਾਨੀ, ਕਿੱਡੇ ਕਿੱਡੀਆਂ ਗੱਲਾਂ ਬਣਾਈ ਜਾਂਦੀ ਆ, ਦੇਖਣ ਨੂੰ ਭੋਲੀ ਜਿਹੀ ਲੱਗਦੀ ਆ, ਇੰਨੀਆਂ ਇੰਨੀਆਂ ਗੱਲਾਂ ਬਣਾਉਂਦੀ ਆ, ਹੈ ਲੈ।
ਭੋਲਾ ਭਾਲਾ ਅੱਜ ਕੱਲ ਕੋਈ ਨਹੀਂ ਹੁੰਦਾ ਗਾ। ਠੀਕ ਆ, ਸੰਭਾਲ ਭੈਣੇ ਆਪਦੀ ਬਿਮਾਰੀ ਦੇ ਘਰ ਨੂੰ, ਮੈਂ ਚੱਲੀ।
ਹੂੰ।
ਉਹ ਬੋਲ ਮਾਰੀ ਜਾਂਦਾਗਾ, ਮੇਰੇ ਤਾਂ ਗਾਲੀ ਪਈ ਜਾਊਗਾ, ਊਂ ਹੀ ਤੁਰੀ ਫਿਰਦੀ ਰਹਿੰਦੀ ਹੈਗੀ। ਚੱਲ ਚੰਗਾ।
ਚੱਲ ਚੰਗਾ ਭੈਣੇ, ਜਾ ਫਿਰ ਤੂੰ ਤਾਂ।
ਹੋਰ ਹੋਰ ਸੰਭਾਲ ਤੂੰ ਤਾਂ ਭੈਣੇ ਨੂੰ।
ਕੋਈ ਨੀ। ਹਾਏ ਵੀ ਮੇਰਾ ਰੱਬਾ, ਮੈਨੂੰ ਤਾਂ ਇਹਨਾਂ ਦਾ ਨਹੀਂ ਪਤਾ ਲੱਗਦਾ ਹੈਗਾ ਵੀ ਮੈਂ ਮਾੜਾ ਕੀ ਕਰਤਾ ਜਿਹੜੀਆਂ ਮੇਰੇ ਇੰਨੀਆਂ ਚੁਗਲੀਆਂ ਕਰੀ ਜਾਂਦੀ ਆ। ਮਾੜੀ ਮੋਟੀ ਤਾਂ ਇਹਨੂੰ ਸ਼ਰਮ ਚਾਹੀਦੀ ਆ ਨਾ, ਐਂ ਤਾਂ ਸੋਚ ਲੈਂਦੀ ਉਮਰ 'ਚ ਕਿੰਨੀ ਵੱਡੀ ਆ ਮੇਰੇ ਨਾਲੋਂ, ਵੀ ਆਦੇ ਭਰਾ ਦਾ ਇੱਥੇ ਘਰ ਪੱਟਣ ਆਈ ਹੈਗੀ। ਮਾੜੀ ਗੱਲ ਆ ਇਹਦੀ ਸੱਚੀ, ਮੈਂ ਕਦੇ ਸੋਚਿਆ ਨਹੀਂ ਸੀਗਾ ਚਾਹ ਕੇ ਵੀ ਦੀਦੀ ਮੇਰੇ ਬਾਰੇ ਐਂ ਬੋਲੂਗੀ। ਮੈਨੂੰ ਤਾਂ ਬੜਾ ਗੁੱਸਾ ਜਾਈ ਜਾਂਦਾ। ਬੰਟੂ ਨਾਲ ਗੱਲ ਕਰਾਂ ਕਹਿੰਦੇ ਨਾਸੀ ਧੂੰਆਂ ਲਿਆਵਾਂ। ਬਹੁਤ ਜ਼ਿਆਦਾ ਗੁੱਸਾ ਚੜਿਆ ਪਿਆ ਮੈਨੂੰ। ਮੈਂ ਤਾਂ ਇੱਥੇ ਸਾਰਾ ਦੁਪਹਿਰਾ ਖਪ ਇਹਨੂੰ ਰੋਟੀ ਟੁੱਕ ਬਣਾ ਕੇ ਦਿੱਤੀ, ਇਹਦੇ ਮੁੰਡੇ ਨੂੰ ਬਣਾ ਕੇ ਦਿੱਤਾ। ਆ ਕਿਰਨਾਂ ਨੇ ਵੀ ਨਾ ਮੇਰਾ ਦੁੱਖ ਦਰਦ ਚੱਜ ਨਾਲ ਸੁਣਿਆ ਨਹੀਂ ਹੈਗਾ ਕਿ ਮੇਰਾ ਮੁੰਡਾ ਹਾਕਾਂ ਮਾਰੀ ਜਾਂਦਾ। ਮਾੜਾ ਜਿਹਾ ਖੜ ਜਾਂਦੀ, ਚਾਰ ਗੱਲਾਂ ਮੈਂ ਹੋਰ ਕਰ ਲੈਂਦੀ, ਇੰਨੇ ਨਾਲ ਮੈਨੂੰ ਜਿਹੜੀ ਆ ਘਬਰਾਹਟ ਇਹਨੇ ਕਰਕੇ ਗਈ ਹੈ ਨਾ, ਉਹ ਪੂਰੀ ਹੋ ਜਾਂਦੀ। ਇਹ ਤਾਂ ਕਰਨ ਵਾਲੀ ਨੇ ਕਰਤੀਆਂ ਗੱਲਾਂ। ਲੈ ਕੁੜੇ, ਮਿੰਟ ਮਾਰਿਆ ਗੱਲਾਂ ਬਣਾਉਣ ਲੱਗੀ ਨੇ। ਹੈ ਹਜੇ ਬੰਟੂ ਆ ਕਿ ਮੇਰੀ ਭੈਣ ਨਰਮ ਆ, ਮੇਰੀ ਭੈਣ ਢਿੱਲੀ ਆ। ਇਹ ਕਾਹਦੀ ਢਿੱਲੀ ਆ? ਇਹ ਤਾਂ ਖੇਖਣ ਕਰਦੀ ਹੈਗੀ। ਉੱਥੋਂ ਆ ਗਈ ਕੰਮ ਤੋਂ ਟਲ ਕੇ, ਇੱਥੇ ਆ ਕੇ ਸਾਡਾ ਕੰਮ ਖਰਾਬ ਕਰੀ ਜਾਂਦੀ ਹੈ। ਬਸ ਇਹ ਗੱਲ ਹੈ ਇਹ ਤਾਂ। ਚਲ ਮੈਂ ਤਾਂ ਮਾਂਜਾਂ ਭਾਂਡੇ।